ਸਰ ਜੀ, ਜਿਹੜੀ ਲਿਫਟ ਨਾਲ ਟਰੈਕਟਰ ਤੇ ਲਿਫਟ ਨਾਲ ਟਰਾ- ਟਰਾਲੀ ਚੱਕੀ ਗਈ, ਕੀ ਉਹਦੀ ਵੀ ਲ- ਸਾਨੂੰ ਲੁਹਾਈ ਸਾਨੂੰ ਪਊਗੀ?
ਹਾਂਜੀ, ਇਹ ਬਹੁਤ ਵਧੀਆ ਗੱਲ ਬਾਈ ਨੇ ਪੁੱਛੀ ਹੈ। ਖੈਰ ਵੀ ਜੇਕਰ ਦੇਖੋ ਹੁਣ ਕਿਸਾਨ ਨੇ ਜਦੋਂ ਆਪ ਲਾਹ ਹੀ ਦਿੱਤੀ, ਲਿਫਟ ਵਾਲੀਆਂ ਟਰਾਲੀਆਂ ਅੱਜ ਕੱਲ੍ਹ ਆਮ ਹੀ ਹੈ।
ਜੀ ਜੀ ਜੀ।
ਬਾਈ ਜੀ ਨੇ ਕਿਹਾ ਵੀ ਜਿਹੜੀ ਲਿਫਟ ਵਾਲੀ ਟਰਾਲੀ ਹੈ, ਉਹ ਸਾਡੇ ਤੋਂ ਧੁੰਦਲੀ ਵੀ ਕੱਟੀ ਜਾਂਦੀ ਹੈ। ਮੈਂ ਇਸ ਬਾਈ ਜੀ ਤੋਂ ਪੁੱਛਣਾ ਚਾਹੁੰਦਾ, ਜਿਹੜੀਆਂ ਧਾਂਗ ਲੱਗੀਆਂ ਆਹ, ਮਤਲਬ ਜਗ੍ਹਾ ਇਹਨਾਂ ਨੂੰ ਬਣਾ ਕੇ ਦਿੰਦੇ ਆ, ਧਾਂਗ ਲਾਉਂਦੇ ਆ, ਸਾਨੂੰ ਦੱਸੋ ਕੀ ਮਿਲਦਾ?
ਅੱਗੇ ਵੀ ਨਿੱਕੀਆਂ ਨਿੱਕੀਆਂ ਬੱਚੀਆਂ ਝੋਲੀਆਂ ਵਾਲੇ, ਉਹ ਬਹੁਤ ਤੰਗ ਕਰਦੇ ਸੀ ਅਵਾਰਾ ਪਸ਼ੂ, ਗਾਈਆਂ।
ਛੇ ਮਹੀਨੇ ਆਪਣੇ ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਾਲਦਾ ਦਿਨ ਰਾਤ, ਪਰ ਆਮ ਦੇਖਿਆ ਜਾਂਦਾ ਵੀ ਜਦੋਂ ਤੋਲ ਲੱਗਦਾ ਉਦੋਂ ਮੌਕੇ ਤੇ ਕਈ ਕਿਸਾਨ ਜਿਹੜੇ ਹਾਜ਼ਰ ਨਹੀਂ ਹੁੰਦੇ।
ਸੱਤ ਸੌ ਲਾਉਂਦੇ ਆ, ਸੱਤ ਸੌ ਹਜ਼ਾਰ ਰੁਪਏ, ਸੱਤ ਸੌ ਕੱਟਦੇ ਆ ਕੱਟੇ ਦਾ।
ਜਿਵੇਂ ਸਰਦਾਰ ਜੀ ਨੇ ਕਿਹਾ ਸੀਗਾ ਵੀ ਆਪਣਾ ਜਿਹੜਾ ਕੱਟਾ ਉਹ ਸੱਤ ਸੌ ਗ੍ਰਾਮ ਹੈ। ਜਦੋਂ ਸਾਨੂੰ ਸ਼ੱਕ ਪੈਂਦਾ, ਚੱਲਦਾ ਤੋਲ ਰੋਕ ਕੇ ਬਕਾਇਦਾ ਉਹਦਾ ਲਾਇਸੈਂਸ ਚੈੱਕ ਕਰਕੇ।
ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਮੰਡੀ ਦੇ ਵਿੱਚ ਆਪਾਂ ਜਿਹੜੀ ਫਸਲ ਆ ਉਹ ਸੁੱਕੀ ਫਸਲ ਲੈ ਕੇ ਆਏ। ਸਰਕਾਰ ਵੱਲੋਂ ਬਾਰਾਂ ਪ੍ਰਤੀਸ਼ਤ ਜਿਹੜੀ ਹੈਗੀ ਨਮੀ ਦਾ ਨਿਸ਼ਚਿਤ ਕੀਤੀ ਗਈ ਆ। ਜੇ ਆਪਾਂ ਆਪਣੀ ਫਸਲ ਸੁਕਾ ਕੇ ਲਿਆਵਾਂਗੇ ਤਾਂ ਆਪਾਂ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਆਪਣੀ ਫਸਲ ਵੇਚ ਕੇ ਵਿਹਲੇ ਹੋ ਕੇ ਜਾ ਸਕਦੇ ਹਾਂ।
ਅਸੀਂ ਨਹੀਂ ਇਹਨੇ ਲਾਓ ਦੋ ਦਿਨ ਬਾਅਦ, ਜਿਹੜਾ ਗਿੱਲੀ ਲਿਆਉਂਦਾ ਲਾਓ ਦੋ ਦਿਨ ਬਾਅਦ, ਸੁੱਕੀ ਵਾਲੇ ਨੂੰ ਤਾਂ ਨਾ ਲਾਓ ਨਾ।
ਉਹਦੀ ਅਸੀਂ ਪੜਤਾਲ ਕਰਕੇ ਜੇਕਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਕਿਸਾਨ ਵੀਰੋ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਾਣਕਾਰੀ ਤੁਹਾਨੂੰ ਦੇਣੀ ਹੈ ਕਣਕ ਦੀ ਫਸਲ ਦੇ ਬਾਰੇ, ਕਿਉਂਕਿ ਉਹ ਸਮਾਂ ਜਿਹਨੂੰ ਕਿਸਾਨ ਭਰਾ ਹਰੇਕ ਹੀ ਉਡੀਕਦਾ, ਉਹ ਆ ਗਿਆ। ਕਣਕ ਦੀਆਂ ਵਾਢੀਆਂ ਸ਼ੁਰੂ ਹੋ ਗਈਆਂ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਕਣਕ ਦੀ ਆਮਦ ਆ ਜਿਹੜੀ ਉਹ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਹੈ। ਤੇ ਇਸ ਵੇਲੇ ਤੁਸੀਂ ਜਿੱਥੇ ਮੈਂ ਖੜਾ ਹਾਂ, ਇਹ ਤੁਸੀਂ ਵੇਖ ਰਹੇ ਹੋ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਅਨਾਜ ਮੰਡੀ ਹੈ ਜਿੱਥੇ ਅਸੀਂ ਖੜੇ ਹਾਂ ਤੇ ਅਨਾਜ ਬਾਰੇ, ਕਣਕ ਬਾਰੇ ਗੱਲ ਕਰਨੀ ਹੈ ਅਸੀਂ। ਸਾਡੇ ਨਾਲ ਸਰਦਾਰ ਬਲਕਾਰ ਸਿੰਘ, ਸਕੱਤਰ ਮਾਰਕੀਟ ਕਮੇਟੀ ਸ਼੍ਰੀ ਮੁਕਤਸਰ ਸਾਹਿਬ ਹੈ। ਕਿਸਾਨ ਪੱਖ ਤੋਂ ਸਾਡੇ ਨਾਲ ਗੋਬਿੰਦ ਸਿੰਘ ਜੀ ਹੈ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਤੇ ਸਾਡੇ ਨਾਲ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਵੀ ਹੈ ਇਕਬਾਲ ਸਿੰਘ। ਇਹਨਾਂ ਸਾਰੇ ਵੀਰਾਂ ਦੇ ਨਾਲ ਗੱਲਬਾਤ ਕਰਨੀ ਹੈ ਕਿ ਕਿਸਾਨ ਭਰਾ ਦੀ ਕਿਸੇ ਕਿਸਮ ਦੀ ਲੁੱਟ ਮੰਡੀ ਦੇ ਵਿੱਚ ਨਾ ਹੋਵੇ, ਚਾਹੇ ਉਹ ਤੋਲ ਪੱਖੋਂ ਹੋਈਏ, ਚਾਹੇ ਫਿਰ ਉਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਕਿਸਾਨ ਭਰਾ ਕੋਲੇ ਹੋਣੀਆਂ ਚਾਹੀਦੀਆਂ, ਚਾਹੇ ਉਹ ਤੋਲ ਤੋਂ ਲੈ ਕੇ ਜੇ ਫਾਰਮ ਤੱਕ ਲੈਣ ਦੀ ਗੱਲ ਕਰ ਲਈਏ ਤੇ ਜਾਂ ਫਿਰ ਅਸੀਂ ਹੋਰ ਛੋਟੀਆਂ-ਛੋਟੀਆਂ ਕਮੀਆਂ ਗੱਲਾਂ ਜਿੱਥੇ ਅਕਸਰ ਹੀ ਅਸੀਂ ਅਣਗਹਿਲੀ ਵਰਤ ਜਾਂਦੇ ਹਾਂ ਜਾਂ ਧਿਆਨ ਨਹੀਂ ਦਿੰਦੇ, ਉਹ ਕਿਹੜੀਆਂ ਗਲਤੀਆਂ ਜਿਹੜੀਆਂ ਕਿਸਾਨ ਭਰਾ ਨਾ ਕਰਨ। ਸਭ ਤੋਂ ਪਹਿਲਾਂ ਅਸੀਂ ਚੈਨਲ Punjab Aala Podcast ਤੇ ਤੁਹਾਡਾ ਸਵਾਗਤ ਕਰਦੇ ਹਾਂ। ਸਕੱਤਰ ਸਾਹਿਬ ਸਾਡੇ ਨਾਲ ਹੈ ਸਰ, ਸ਼ੁਰੂ ਹੋ ਗਈ ਹੈ ਵਾਢੀ, ਤੇ ਜੇ ਹੁਣ ਆਪਾਂ ਗੱਲ ਕਰੀਏ ਤਾਂ ਕਿੰਨੀ ਕੁ ਫਸਲ ਹੈ ਜਿਹੜੀ ਕਣਕ ਹੈ ਜਿਹੜੀ ਉਹਦੀ ਆਮਦ ਆ ਜਿਹੜੀ ਇਸ ਮੰਡੀ ਦੇ ਵਿੱਚ ਆਉਣੀ ਸ਼ੁਰੂ ਹੋ ਗਈ?
ਜੀ।
ਆਪਾਂ ਜੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਸਾਰੀਆਂ ਮੰਡੀਆਂ ਦੀ ਗੱਲ ਕਰ ਲਈਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਆਪਣੇ ਮਾਰਕੀਟ ਕਮੇਟੀ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਜੀ ਕੁੱਲ ਚੌਂਤੀ ਮੰਡੀਆਂ ਆਉਂਦੀਆਂ ਨੇ, ਜਿਨ੍ਹਾਂ ਵਿੱਚ ਜੇ ਆਪਾਂ ਕੱਲ੍ਹ ਤੱਕ ਦੀ ਗੱਲ ਕਰੀਏ ਤਾਂ ਅਠਾਈ ਹਜ਼ਾਰ ਇੱਕ ਸੌ ਸਤਵੰਜਾ ਮੀਟ੍ਰਿਕ ਟਨ ਦੀ ਜਿਹੜੀ ਆਪਣੀ ਸਾਰੀ ਮੰਡੀਆਂ ਦੇ ਵਿੱਚ ਆਮਦ ਹੋਈ ਸੀ, ਜਿਹਦੇ ਵਿੱਚੋਂ ਚੌਵੀ ਹਜ਼ਾਰ ਸੱਤ ਸੌ ਸਤਾਨਵੇਂ ਮੀਟ੍ਰਿਕ ਟਨ ਦੀ ਜਿਹੜੀ ਕੱਲ੍ਹ ਤੱਕ ਬੋਲੀ ਲੱਗ ਚੁੱਕੀ ਆ ਜੀ। ਜੇ ਆਪਾਂ ਲਿਫਟਿੰਗ ਦੀ ਗੱਲ ਕਰੀਏ ਤਾਂ ਛੱਬੀ ਸੌ ਅਠਾਰਾਂ ਮੀਟ੍ਰਿਕ ਟਨ ਦੀ ਜਿਹੜੀ ਕੱਲ੍ਹ ਤੱਕ ਦੀ ਆਪਣੀ ਲਿਫਟਿੰਗ ਸੀ ਜੀ।
ਜੀ, ਤਾਂ ਕਿਸਾਨ ਭਰਾਵਾਂ ਨੂੰ ਰੇਟ ਵੀ ਦੱਸ ਦਿਓ ਜੀ, ਕੀ ਰੇਟ ਹੈ ਇਸ ਵਾਰੀ? ਪਿਛਲੀ ਵਾਰੀ ਨਾਲੋਂ ਮੈਨੂੰ ਲੱਗਦਾ ਵੀ ਵੱਧ ਹੈ, ਕਿੰਨਾ ਰੇਟ ਹੈ ਜੀ?
ਹਾਂ ਬਿਲਕੁਲ ਜੀ, ਬਿਲਕੁਲ। ਜਿਹੜਾ ਇਸ ਵਾਰ ਜਿਹੜਾ ਕਣਕ ਦਾ ਰੇਟ ਹੈ ਜੀ, ਉਹ ਚੌਵੀ ਸੌ ਪੱਚੀ ਰੁਪਏ ਜਿਹੜਾ ਹੈਗਾ ਐਮ ਐਸ ਪੀ ਰੇਟ ਆ, ਜਿਹੜਾ ਸਰਕਾਰੀ ਖਰੀਦ ਦਾ ਆਪਾਂ ਰੇਟ ਦੱਸਿਆ।
ਜੀ, ਤਾਂ ਹੁੰਦਾ ਵੀ ਮਾਰਕੀਟ ਕਮੇਟੀ ਦੀ ਇਹ ਪੂਰੀ ਪ੍ਰਬੰਧ ਦੇ ਅਧੀਨ ਹੀ ਸਾਰਾ ਕੰਮ ਆ ਜਿਹੜਾ ਕਣਕ ਦਾ, ਕਿਸੇ ਵੀ ਜਿਣਸ ਦਾ ਉਹ ਚੱਲਦਾ ਜੀ।
ਹਾਂਜੀ ਜੀ ਜੀ
ਤਾਂ ਮਾਰਕੀਟ ਕਮੇਟੀ ਮੁਕਤਸਰ ਦੀ ਗੱਲ ਕਰੀਏ ਤਾਂ ਤੁਸੀਂ ਸਕੱਤਰ ਹੋ, ਤੁਹਾਨੂੰ ਸਾਰਾ ਇਸ ਢਾਂਚਾ ਜਿਹੜਾ ਤੁਹਾਡੀ ਸੁਪਰਵਿਜ਼ਨ ਦੇ ਵਿੱਚ ਚੱਲਦਾ ਹੈ, ਤਾਂ ਕੀ ਪ੍ਰਬੰਧ ਜਿਹੜੇ ਉਹ ਮਾਰਕੀਟ ਕਮੇਟੀ ਦੇ ਵੱਲੋਂ ਕੀਤੇ ਗਏ ਆ ਜੀ ਇੱਥੇ ਕਿਸਾਨ ਭਰਾਵਾਂ ਦੀ ਜਿਣਸ ਕਣਕ ਹੈ ਜਿਹੜੀ ਉਹ ਵਧੀਆ ਤਰੀਕੇ ਦੇ ਨਾਲ ਇੱਥੇ ਵਿਕ ਜੇ, ਕਿਹੜੇ ਕਿਹੜੇ ਪ੍ਰਬੰਧ ਕੀਤੇ ਸਰ?
ਜੀ। ਦੇਖੋ ਜੀ, ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜਿਹੜਾ ਹੈਗਾ ਆਪਣੇ ਸਰਕਾਰੀ ਹਦਾਇਤਾਂ ਦੇ ਮੁਤਾਬਕ ਸੀਜ਼ਨ ਸ਼ੁਰੂ ਹੁੰਦਾ। ਮਾਰਕੀਟ ਕਮੇਟੀ ਵੱਲੋਂ ਸਮਾਂ ਰਹਿੰਦੇ ਸਾਰੇ ਜਿਹੜੇ ਪ੍ਰਬੰਧ, ਜਿਵੇਂ ਕਿ ਸਫਾਈ ਮੇਨ, ਅਸੀਂ ਮੰਡੀ ਦਾ ਜਿਹੜਾ ਫੜ ਸਾਫ਼ ਕਰਨਾ, ਲਾਈਟਾਂ ਦਾ ਪ੍ਰਬੰਧ ਕਰਨਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਨਾ, ਇਹ ਜਿਹੜੇ ਹੈਗੇ ਮੇਨ ਜਿਹੜੀਆਂ ਸਹੂਲਤਾਂ ਨੇ ਮਾਰਕੀਟ ਕਮੇਟੀ ਵੱਲੋਂ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਮਜ਼ਦੂਰਾਂ ਨੂੰ ਦਿੱਤੀਆਂ ਜਾਂਦੀਆਂ ਸਾਰੀਆਂ।
ਤੇ ਕਈ ਵਾਰੀ ਕਈ ਚੋਰੀ ਦੀ ਸਮੱਸਿਆ ਆ ਜਾਂਦੀ ਹੁੰਦੀ ਆ ਮਾਰਕੀਟ ਦੇ ਵਿੱਚ ਜਾਂ ਕੋਈ ਉਦੋਂ ਉਸ ਲਈ ਵੀ ਕੋਈ ਪ੍ਰਬੰਧ ਹੈਗਾ ਜੀ?
ਬਿਲਕੁਲ ਜੀ ਬਿਲਕੁਲ, ਸਿਕਿਉਰਿਟੀ ਗਾਰਡ ਤੁਸੀਂ ਦੇਖੋਗੇ ਮੰਡੀ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਅਸੀਂ ਮਤਲਬ ਕਾਫੀ ਬੰਦੇ ਆ ਜਿਹੜੇ ਮੰਡੀ ਦੀ ਨਿਗਰਾਨੀ ਲਈ ਸਿਕਿਉਰਿਟੀ ਗਾਰਡ ਵਗੈਰਾ ਰੱਖੇ ਆ ਜੀ। ਹਾਂਜੀ,
ਬਹੁਤ ਸਾਰੇ ਪੁਖਤਾ ਪ੍ਰਬੰਧ ਆ ਜਿਹੜੇ ਉਹ ਮਾਰਕੀਟ ਕਮੇਟੀ ਦੇ ਦੁਆਰਾ ਕੀਤੇ ਗਏ ਆ। ਸਾਡੇ ਨਾਲ ਇੱਥੇ ਕਿਸਾਨ ਯੂਨੀਅਨ ਦੇ ਵੀ ਸਾਡੇ ਨਾਲ ਨੁਮਾਇੰਦੇ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲਈਏ ਵੀ ਸਕੱਤਰ ਸਾਹਿਬ ਨੇ ਵਧੀਆ ਪ੍ਰਬੰਧ ਆ ਜਿਹੜੇ ਮੈਂ ਕਹਿਣਾ ਵੀ ਹਰ ਮੰਡੀ 'ਚ ਹੋਣੇ ਚਾਹੀਦੇ ਜੇ ਇੱਥੇ ਹੈਗੇ ਆ, ਤਾਂ ਕੀ ਇਹ ਸਾਰੇ ਪ੍ਰਬੰਧ ਤੁਸੀਂ ਚੈੱਕ ਕੀਤੇ, ਸਮਝਦੇ ਹੋ ਵੀ ਇਹ ਸਾਰੇ ਪ੍ਰਬੰਧ ਹੈਗੇ ਆ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡੀ ਮੰਡੀ ਵਿਜ਼ਿਟ ਕਰਕੇ ਤੇ ਸਾਡੀ ਆਵਾਜ਼ ਨੂੰ ਪੂਰੇ ਪੰਜਾਬ ਦੇ ਵਿੱਚ ਫੈਲਾਉਣ ਤੇ ਸਾਡੀ ਬਹੁਤ ਵੱਡੀ ਮਦਦ ਕੀਤੀ ਹੈ। ਦੂਸਰਾ, ਤੁਹਾਡੇ ਸਾਰੇ ਹੀ ਚੈਨਲ ਦੇ ਸਰੋਤਿਆਂ ਨੂੰ ਸਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਸਕੱਤਰ ਸਾਹਿਬ ਦਾ ਰੋਲ ਹੈ, ਖਾਸ ਕਰਕੇ ਮੁਕਤਸਰ ਮੰਡੀ 'ਚ, ਮੈਂ ਤਾਂ ਰਿਕੁਐਸਟ ਕਰੂੰਗਾ ਪੂਰੇ ਪੰਜਾਬ ਦੇ ਮੰਡੀ ਬੋਰਡ ਢਾਂਚੇ ਨੂੰ, ਜਿਵੇਂ ਸਾਡੇ ਮੁਕਤਸਰ ਮੰਡੀ ਦੇ ਸਰਦਾਰ ਬਲਕਾਰ ਸਿੰਘ ਹਰਾਂ ਨੇ ਪ੍ਰਬੰਧ ਕੀਤੇ ਆ, ਇਹਨਾਂ ਦੀ ਸੁਪਰਵਿਜ਼ਨ ਥੱਲੇ ਸਾਰੀ ਹੀ ਮਾਰਕੀਟ ਕਮੇਟੀ ਜਿੰਨੀ ਵੀ ਸਾਡੀ, ਜਿੰਨੇ ਵੀ ਸਾਡੇ ਇੱਥੇ ਇੰਪਲਾਈਜ਼ ਹੈ, ਦਿਨ ਰਾਤ ਇੱਕ ਕਰਕੇ ਉਹ ਕਿਸਾਨਾਂ ਦੀ ਹਰੇਕ ਮੁਸ਼ਕਲ ਨੂੰ ਸੁਣਦੇ ਆ। ਜਿਹੜੇ ਪ੍ਰਬੰਧਾਂ ਦੀ ਇਹਨਾਂ ਨੇ ਗੱਲ ਕੀਤੀ ਹੈ, ਮੈਂ ਇਹਨੂੰ ਇੱਕ ਸੌ ਦਸ ਪਰਸੈਂਟ ਰਾਈਟ ਦਿੰਦਾ ਤੇ ਮੋਹਰ ਲਾਉਣਾ ਇਸ ਗੱਲ ਤੇ ਵੀ ਕਿਸਾਨਾਂ ਨੂੰ ਕਿਸੇ ਵੀ ਪੱਖੋਂ ਜੋ ਇਹ ਕਰ ਸਕਦੇ ਆ, ਉਹਦੇ ਵਿੱਚ ਕੋਈ ਕਿਸੇ ਕਿਸਮ ਦੀ ਦਿੱਕਤ ਕਦੇ ਆਉਣ ਨਹੀਂ ਦਿੱਤੀ, ਤੇ ਦੂਸਰਿਆਂ ਨੂੰ ਵੀ ਇਹਨਾਂ ਨੂੰ ਵੇਖ ਕੇ ਇਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ।
ਜੀ, ਵੈਸੇ ਕਹਿੰਦੇ ਆ ਵੀ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ। ਮੈਂ ਆਉਂਦੇ ਹੋਏ ਨੇ ਖੁਦ ਵੀ ਦੇਖਿਆ, ਬਾਈ ਬਲਕਾਰ ਹੋਣਾ ਨੇ ਦੱਸਿਆ ਵੀ ਸਿਕਿਉਰਿਟੀ ਗਾਰਡ, ਪਾਣੀ ਦਾ ਪ੍ਰਬੰਧ, ਜਿੱਥੋਂ ਤੱਕ ਸਾਡਾ ਚੱਕਰ ਵੱਜਿਆ, ਖੈਰ ਪ੍ਰਬੰਧ ਨਜ਼ਰੀ ਆਉਂਦੇ ਆ। ਤਾਂ ਜੇਕਰ ਬਲਕਾਰ ਸਿੰਘ ਜੀ ਆਪਾਂ ਵੇਖੀਏ ਹੁਣ ਤਾਂ ਕਿਸਾਨ ਭਰਾ ਨੇ ਮੰਡੀ ਦੇ ਵਿੱਚ ਆਉਣਾ ਹੈ, ਬਹੁਤ ਸਾਰੇ ਕਿਸਾਨ ਭਰਾ ਦੇਖੋ ਆਏ ਆ ਤੇ ਇੱਥੇ ਜਿਵੇਂ ਤੁਸੀਂ ਦੱਸ ਹੀ ਚੁੱਕੇ ਆ ਵੀ ਕਿੰਨੀ ਕਣਕ ਹੈ ਜਿਹੜੀ ਉਹ ਤੁਲ ਵੀ ਗਈ ਹੈ।
ਜੀ ਜੀ।
ਤਾਂ ਜੇਕਰ ਕਿਸਾਨ ਭਰਾ ਮੰਡੀ ਦੇ ਵਿੱਚ ਆਉਂਦਾ ਜੀ, ਉਹਨੇ ਮੰਡੀ ਦੇ ਵਿੱਚ ਆਉਣਾ ਹੁਣ ਲੈ ਕੇ ਆਪਦੀ ਕਣਕ, ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ ਜੀ?
ਜੀ ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਮੰਡੀ ਦੇ ਵਿੱਚ ਆਪਾਂ ਜਿਹੜੀ ਫਸਲ ਆ ਉਹ ਸੁੱਕੀ ਫਸਲ ਲੈ ਕੇ ਆਈਏ। ਸਰਕਾਰ ਵੱਲੋਂ ਬਾਰਾਂ ਪ੍ਰਤੀਸ਼ਤ ਜਿਹੜੀ ਹੈਗੀ ਨਮੀ ਦਾ ਨਿਸ਼ਚਿਤ ਕੀਤੀ ਗਈ ਆ। ਜੇ ਆਪਾਂ ਆਪਣੀ ਫਸਲ ਸੁਕਾ ਕੇ ਲਿਆਵਾਂਗੇ ਤਾਂ ਆਪਾਂ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਆਪਣੀ ਫਸਲ ਵੇਚ ਕੇ ਵਿਹਲੇ ਹੋ ਕੇ ਜਾ ਸਕਦੇ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੀ, ਜਦੋਂ ਕਿਸਾਨ ਮੰਡੀ 'ਚ ਫਸਲ ਲੈ ਕੇ ਆ ਗਿਆ, ਸਭ ਤੋਂ ਪਹਿਲਾਂ ਜ਼ਰੂਰੀ ਆ ਵੀ ਆੜ੍ਹਤੀਏ ਪਾਸ ਆਪਣਾ ਹੀਪ ਰਜਿਸਟਰ ਦੇ ਵਿੱਚ ਆਪਣਾ ਢੇਰੀ ਦਰਜ ਕਰਵਾਓ। ਜਦੋਂ ਢੇਰੀ ਦਰਜ ਹੋ ਜਾਂਦੀ ਆ ਜੀ, ਉਸ ਤੋਂ ਬਾਅਦ ਫਿਰ ਲੇਬਰ ਵੱਲੋਂ ਉਹਦੀ ਸਾਫ਼ ਸਫਾਈ ਕੀਤੀ ਜਾਂਦੀ ਆ ਮੰਡੀ ਦੀ। ਸਫਾਈ ਕਰਨ ਤੋਂ ਬਾਅਦ ਫਿਰ ਬੋਲੀ ਦਾ ਸਮਾਂ ਆਉਂਦਾ, ਜਿਹਦੇ ਵਿੱਚ ਮਾਰਕੀਟ ਕਮੇਟੀ ਦੇ ਨੁਮਾਇੰਦੇ ਤੇ ਸੰਬੰਧਿਤ ਏਜੰਸੀ ਦੇ ਨੁਮਾਇੰਦੇ ਆਉਂਦੇ ਆ। ਉਸ ਸਮੇਂ ਵੀ ਕਿਸਾਨ ਨੂੰ ਜਿਹੜਾ ਹੈਗਾ ਆਪਦਾ ਇੰਦਰਾਜ, ਆਪਣਾ ਨਾਮ, ਪਿਤਾ ਦਾ ਨਾਮ, ਆਪਣਾ ਐਡਰੈਸ ਵਧੀਆ ਤਰੀਕੇ ਨਾਲ ਜਿਹੜਾ ਮਤਲਬ ਇਹਨਾਂ ਨੂੰ ਦਰਜ ਕਰਵਾਉਣਾ ਚਾਹੁੰਦਾ, ਤਾਂ ਜੋ ਬਾਅਦ ਦੇ ਵਿੱਚ ਕੋਈ ਦਿੱਕਤ ਨਾ ਆਵੇ। ਹਾਂਜੀ
ਜੀ। ਤਾਂ ਕਈ ਕਿਸਾਨ ਭਰਾਵਾਂ ਨੇ ਜੀ ਆਨਲਾਈਨ ਰਜਿਸਟ੍ਰੇਸ਼ਨ ਨਹੀਂ ਕਰਾਈ ਹੁੰਦੀ ਗੀ ਜਿਣਸ ਵੇਚਣ ਦੀ, ਕਣਕ ਵੇਚਣ ਦੀ, ਤਾਂ ਉਹ ਕਿਸਾਨ ਭਰਾ ਬਿਨਾਂ ਰਜਿਸਟ੍ਰੇਸ਼ਨ ਤੋਂ ਜੇ ਮੰਡੀ ਪਹੁੰਚਦਾ ਕੋਈ ਦਿੱਕਤ ਤਾਂ ਨਹੀਂ ਜੀ?
ਨਹੀਂ ਜੀ ਨਹੀਂ, ਸਾਡਾ ਇੱਕ ਹੈਲਪ ਡੈਸਕ ਬਣਿਆ ਹੈਗਾ ਮਾਰਕੀਟ ਕਮੇਟੀ ਦੇ ਵਿੱਚ, ਸਾਡੇ ਬੰਦੇ ਹਰ ਸਮੇਂ ਮੌਜੂਦ ਰਹਿੰਦੇ ਆ। ਉਹ ਕੋਈ ਲੰਬਾ ਪ੍ਰੋਸੈਸ ਨਹੀਂ ਹੈਗਾ, ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਜਿਹੜਾ ਹੈਗਾ ਉਹ ਰਜਿਸਟ੍ਰੇਸ਼ਨ ਹੋ ਜਾਂਦੀ ਹੈ।
ਮਤਲਬ ਉਹਦੀ ਖੱਜਲ ਖੁਆਰੀ ਹੈ ਨਹੀਂ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਕੋਈ ਖੱਜਲ ਖਰਾਬੀ ਨਹੀਂ, ਕਿਸਾਨਾਂ ਵਾਸਤੇ ਬੈਠੇ ਆ, ਬਿਲਕੁਲ ਨਹੀਂ ਆਉਣ ਦਿੱਤੀ ਕਦੇ।
ਜੀ। ਤਾਂ ਜਦੋਂ ਕਿਸਾਨ ਇੱਥੇ, ਤੁਸੀਂ ਵੀ ਆਖਿਆ ਵੀ ਮੰਡੀ ਜਦੋਂ ਪਹੁੰਚ ਗਿਆ ਕਿਸਾਨ ਭਰਾ, ਤਾਂ ਹਰੇਕ ਨੂੰ ਇਹ ਹੁੰਦਾ ਵੀ ਮੇਰੀ ਫਸਲ ਆ ਜਿਹੜੀ ਉਹ ਛੇਤੀ ਤੁਲ ਜੇ, ਤੇ ਤੋਲ ਵੇਲੇ ਮੈਨੂੰ ਲੱਗਦਾ ਵੀ ਬਹੁਤ ਸਾਰੇ ਥਾਵਾਂ ਤੇ ਅਸੀਂ ਵੇਖਦੇ ਵੀ ਆ ਇਹੋ ਜਿਹੀਆਂ ਖਬਰਾਂ ਆਉਂਦੀਆਂ ਵੀ ਤੋਲ ਪੱਖੋਂ ਕਈ ਵਾਰੀ ਕੋਈ ਉੱਨੀ ਇੱਕੀ ਆ ਜਿਹੜੀ ਉਹ ਹੋ ਜਾਂਦੀ ਹੈ, ਸਾਹਮਣੇ ਆਈਆਂ ਕਈ ਥਾਵਾਂ ਤੇ। ਤੋਲ ਵੇਲੇ ਕੀ ਧਿਆਨ ਦੇਵੇ ਜੀ?
ਬਿਲਕੁਲ ਜੀ, ਦੇਖੋ ਛੇ ਮਹੀਨੇ ਆਪਣੇ ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਾਲਦਾ ਦਿਨ ਰਾਤ, ਪਰ ਆਮ ਦੇਖਿਆ ਜਾਂਦਾ ਵੀ ਜਦੋਂ ਤੋਲ ਲੱਗਦਾ ਉਦੋਂ ਮੌਕੇ ਤੇ ਕਈ ਕਿਸਾਨ ਜਿਹੜੇ ਹਾਜ਼ਰ ਨਹੀਂ ਰਹਿੰਦੇਗੇ। ਸਭ ਤੋਂ ਜ਼ਰੂਰੀ ਆ ਵੀ ਕਿਸਾਨ ਤੋਲ ਸਮੇਂ ਆਪਣੀ ਜਿਹੜਾ ਹੈਗਾ ਉਸ ਸਮੇਂ ਉੱਥੇ ਨਿਗਰਾਨੀ ਦੇਵੇ ਪੂਰੀ, ਕਿੰਨੇ ਗੱਟੇ ਤੁਲੇ। ਜਿਹੜਾ ਆਪਣਾ ਕੰਡਾ, ਫਰਸ਼ੀ ਕੰਡਾ ਆਪਣੇ ਇੱਥੇ ਵਰਤਿਆ ਜਾਂਦਾ ਜੀ, ਪੰਜ ਸੌ ਅੱਸੀ ਗ੍ਰਾਮ ਦਾ ਜਿਹੜਾ ਬਾਰਦਾਨਾ ਜਿਹਨੂੰ ਆਪਾਂ ਖਾਲੀ ਗੱਟਾ ਕਹਿੰਦੇ ਆ, ਤੇ ਪੰਜਾਹ ਕਿੱਲੋ ਦੀ ਜਿਹੜੀ ਹੈਗੀ ਕਣਕ ਦੀ ਭਰਤੀ ਕੀਤੀ ਜਾਂਦੀ ਹੈ। ਜਿਹੜਾ ਕੰਡਾ ਹੈਗਾ ਉਹ ਪੰਜਾਹ, ਪੰਜ ਸੌ ਅੱਸੀ ਜਾਂ ਛੇ ਸੌ ਗ੍ਰਾਮ ਤੇ ਜਿਹੜਾ ਹੈਗਾ ਬੰਨਿਆ ਹੋਣਾ ਚਾਹੀਦਾ ਹੈਗਾ।
ਸੱਤ ਸੌ ਦੇ ਲਾਉਂਦੇ ਆ ਜੀ, ਸੱਤ ਸੌ ਲਾਉਂਦੇ ਆ ਇੱਥੇ, ਰਾਤ ਨੂੰ ਸੱਤ ਸੌ ਲਾਉਂਦੇ ਆ।
ਨਹੀਂ ਜੀ, ਇਸ ਤਰ੍ਹਾਂ ਦਾ ਕੋਈ ਨਹੀਂ।
ਸੱਤ ਸੌ ਲਾਉਂਦੇ ਆ, ਸੱਤ ਸੌ ਪੰਜਾਹ ਕਿਲੋ ਸੱਤ ਸੌ ਕੱਟਦੇ ਆ ਕੱਟੇ ਦਾ।
ਆ ਦੇਖੋ ਜੀ, ਆ ਖੇਤੀਬਾੜੀ ਮਹਿਕਮਾ ਤੇ ਮਾਰਕੀਟ ਕਮੇਟੀ ਦੇ ਨੁਮਾਇੰਦੇ ਆ ਜਿਹੜੇ, ਅਸੀਂ ਆ ਮਤਲਬ ਪਿਛਲੇ ਹਫਤੇ ਵੀ ਜਿਹੜਾ ਹੈਗਾ ਤੋਲ ਚੈੱਕ ਕੀਤੇ ਸੀ, ਉਹਦੇ ਤਿੰਨ ਚਾਰ ਫਰਮਾਂ ਚਾਰ ਸੌ ਗ੍ਰਾਮ ਸਾਨੂੰ ਵੱਧ ਵੀ ਮਿਲਿਆ ਸੀ, ਜਿਹਦੇ ਤੇ ਅਸੀਂ ਜਿਹੜੀ ਹੈਗੀ ਕਾਰਵਾਈ ਕੀਤੀ ਆ। ਸਾਡੇ ਮਹਿਕਮੇ ਵੱਲੋਂ ਹਰ ਰੋਜ਼ ਹੀ ਜਿਹੜਾ ਹੈਗਾ ਤੋਲ ਚੈੱਕ ਕੀਤੇ ਜਾਂਦੇ ਆ। ਜੇ ਕੋਈ ਇਸ ਤਰ੍ਹਾਂ ਦਾ ਕੋਈ ਮਾਮਲਾ ਧਿਆਨ ਚ ਆਉਂਦਾ ਤਾਂ ਉਹ ਆੜ੍ਹਤੀਏ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਂਦੀ ਹੈਗੀ।
ਜਦੋਂ ਤੋਲ ਦੀ ਗੱਲ ਕਰਦੇ ਆ, ਸਾਡੇ ਕੋਲੇ ਆੜਤੀਆ ਯੂਨੀਅਨ ਦੇ ਪ੍ਰਧਾਨ ਵੀ ਖੜੇ ਆ। ਜਦੋਂ ਤੋਲ ਦੀ ਗੱਲ ਆਉਂਦੀ ਹੈ, ਕੰਡਿਆਂ ਦੀ ਗੱਲ ਆਉਂਦੀ ਆ, ਅੱਜ ਇੱਥੇ ਕੈਂਪ ਵੀ ਲੱਗਿਆ ਸੀ ਵੀ ਕੰਡੇ ਚੈੱਕ ਕੀਤੇ ਗਏ ਸੀ, ਤਾਂ ਤੁਸੀਂ ਇਸ ਮਾਮਲੇ 'ਚ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਥੇ welcome ਕਹਿੰਦਾ ਤੇ ਸਾਰੇ ਸਰੋਤਿਆਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਕੱਲ੍ਹ ਦੇ ਅਨਾਉਂਸਮੈਂਟ ਕਰੀ ਜਾਂਦੇ ਆ, ਮੈਸੇਜ ਵੀ ਪਾਏ ਆ ਸਾਰੇ ਆੜ੍ਹਤੀਆਂ ਭਰਾਵਾਂ ਨੂੰ ਵੀ ਕੈਂਪ ਲੱਗਿਆ ਹੋਇਆ, ਸਾਰੇ ਆਪਦੇ ਕੰਡੇ ਚੈੱਕ ਕਰਾ ਲੈਣ ਆ ਕੇ, ਤੇ ਤਕਰੀਬਨ ਤਕਰੀਬਨ ਆੜ੍ਹਤੀਏ ਆਪਦੇ ਕੰਡੇ ਚੈੱਕ ਕਰਾ ਗਏ ਆ।
ਜੀ, ਜਦੋਂ ਕੰਡਾ ਚੈੱਕ ਹੋ ਗਿਆ ਜੀ, ਮਤਲਬ ਮੋਹਰ ਲਾਤੀ ਤੁਹਾਡੇ ਡਿਪਾਰਟਮੈਂਟ ਨੇ, ਨਾਪ ਤੋਲ ਨੇ, ਵੀ ਇਹ ਕੰਡਾ ਚੈੱਕ ਹੈ, ਇਹਦਾ ਨਾਪ ਤੋਲ ਜਮਾਂ ਸਹੀ ਹੈ, ਕਿਸਾਨ ਉਸ ਕੰਡੇ ਦੀ ਪਛਾਣ ਕਿਵੇਂ ਕਰੇ ਜੀ?
ਜੀ। ਆ ਜਿਹੜਾ ਦੇਖੋ, ਵੈਸੇ ਤਾਂ ਸਾਡੇ ਮਹਿਕਮੇ ਵੱਲੋਂ ਹੀ ਇਹ ਪ੍ਰੋਪਰ ਚੈਕਿੰਗ ਕੀਤੀ ਜਾਂਦੀ ਆ। ਜੇ ਕਿਸਾਨ ਵੀਰ ਨੇ ਵੀ ਕਰਨੀ ਆ ਤਾਂ ਉਹਦੇ ਇੱਕ ਵੱਟੇ ਹੁੰਦੇ ਆ ਜੀ ਕੰਡੇ ਦੇ, ਉਹਨਾਂ ਦੇ ਪਿੱਛੇ ਇੱਕ ਸਟੈਂਪ ਲੱਗਦੀ ਆ। ਜਿਸ ਤਰ੍ਹਾਂ ਜਿਹੜਾ ਸਾਲ ਚੱਲ ਰਿਹਾ ਹੈਗਾ, ਜਿਸ ਤਰ੍ਹਾਂ ਚੌਵੀ ਪੱਚੀ ਚੱਲ ਰਿਹਾ ਜਾਂ ਪੱਚੀ ਛੱਬੀ ਚੱਲ ਰਿਹਾ, ਉਹ ਪਿੱਛੇ ਇੱਕ ਸਟੈਂਪ ਲੱਗੀ ਹੁੰਦੀ ਆ, ਉਹਨੂੰ ਚੈੱਕ ਕੀਤਾ ਜਾ ਸਕਦਾ ਹੈਗਾ ਜੀ। ਬਾਕੀ ਫਿਰ ਵੀ ਜੇ ਕਿਸੇ ਕਿਸਾਨ ਵੀਰ ਨੂੰ ਇਸ ਤਰ੍ਹਾਂ ਦਾ ਕੋਈ ਖਦਸ਼ਾ ਵੀ ਕੰਡੇ ਦੇ ਵਿੱਚ ਕੋਈ ਦਿੱਕਤ ਆ, ਤਾਂ ਉਹ ਮਾਰਕੀਟ ਕਮੇਟੀ ਦਫ਼ਤਰ ਕਿਸੇ ਵੀ ਸਮੇਂ ਆ ਕੇ ਸ਼ਿਕਾਇਤ ਕਰ ਸਕਦਾ। ਫੌਰੀ ਤੌਰ ਤੇ ਜਿਹੜਾ ਮਾਰਕੀਟ ਕਮੇਟੀ ਵੱਲੋਂ ਉਹਦੀ ਚੈਕਿੰਗ ਕਰਕੇ ਜੇ ਕੋਈ ਗਲਤ ਪਾਇਆ ਜਾਂਦਾ ਤਾਂ ਸੰਬੰਧਿਤ ਦੇ ਵਿਰੁੱਧ ਜਿਹੜੀ ਹੈਗੀ ਸਖਤ ਕਾਰਵਾਈ ਕੀਤੀ ਜਾਊ।
ਜੀ, ਤਾਂ ਇਹ ਆਪਾਂ ਨਾਪ ਤੋਲ ਦੀ ਗੱਲ ਹੋ ਗਈ ਜੀ, ਭਰਾਈ ਦੀ ਗੱਲ ਹੋ ਗਈ, ਤੇ ਜਿਹੜੇ ਖਰਚੇ ਪੈਂਦੇ ਆ ਕਿਸਾਨ ਭਰਾ ਨੂੰ, ਤਾਂ ਕਈ ਵਾਰੀ ਖਰਚਾ ਵੱਧ ਪੈ ਗਿਆ, ਕਿਸਾਨ ਭਰਾ ਨੂੰ ਪਤਾ ਨਹੀਂ। ਇੱਥੇ ਇਹ ਗੱਲ ਆਪਾਂ ਕਲੀਅਰ ਕਰ ਦਈਏ ਸਾਡੇ ਕਿਸਾਨ ਭਰਾਵਾਂ ਨੂੰ ਵੀ ਤੁਸੀਂ ਆਪਣੀ ਜਿਣਸ ਇੱਥੇ ਲੈ ਆਂਦੀ, ਕਣਕ ਇੱਥੇ ਲੈ ਆਂਦੀ, ਉਹਦੀ ਭਰਾਈ ਤੇ ਤੁਲਾਈ ਤੇ ਜਦੋਂ ਤੱਕ ਵਿਕਣੀ ਹੈ, ਜਦੋਂ ਤੁਹਾਡੇ ਹੱਥ 'ਚ ਜੇ ਫਾਰਮ ਆਉਣਾ ਹੈ, ਉਦੋਂ ਤੱਕ ਤੁਹਾਨੂੰ ਇੱਥੇ ਖਰਚਾ ਕੀ ਪੈਣਾ, ਇਹ ਦੱਸ ਦਿਓ ਜੀ, ਵੀ ਉਦੋਂ ਵੱਧ ਖਰਚਾ ਨਾ ਪਵੇ ਤੇ ਹਰੇਕ ਨੂੰ ਪਤਾ ਹੋਵੇ।
ਦੇਖੋ, ਖਰਚਿਆਂ ਸੰਬੰਧੀ ਮਾਰਕੀਟ ਕਮੇਟੀ ਵੱਲੋਂ ਜਿਹੜੇ ਫਲੈਕਸ ਆ ਉਹ ਹਰੇਕ ਮੰਡੀ ਦੇ ਵਿੱਚ ਹੀ ਲਾਏ ਜਾਂਦੇ ਆ, ਕਿਸਾਨ ਪਾਸੋਂ ਕਿੰਨਾ ਖਰਚਾ ਕੱਟਿਆ ਜਾਣਾ। ਤਾਂ ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਕਿਸਾਨ ਪਾਸੋਂ ਛੇ ਰੁਪਏ ਪੰਤਾਲੀ ਪੈਸੇ ਜਿਹੜਾ ਹੈਗਾ ਕੁੱਲ ਖਰਚਾ ਜਿਹੜਾ ਆੜ੍ਹਤੀਏ ਵੱਲੋਂ ਕੱਟਿਆ ਜਾਣਾ, ਦੋ ਰੁਪਏ ਤੀਹ ਪੈਸੇ ਉਤਰਵਾਈ ਤੇ ਚਾਰ ਰੁਪਏ ਪੰਦਰਾਂ ਪੈਸੇ ਇਹਦੀ ਜਿਹੜੀ ਸਫਾਈ ਦਾ ਸਾਰਾ ਜਿਹੜਾ ਹੈਗਾ ਜੀ ਉਹ ਖਰਚਾ ਪੈਂਦਾ। ਜੇ ਇਸ ਤੋਂ ਵੱਧ ਕੋਈ, ਹਾਂਜੀ ਬਿਲਕੁਲ ਜੀ, ਨਹੀਂ ਜੇ, ਹਾਂਜੀ ਹਾਂਜੀ
ਹਾਂਜੀ ਹਾਂਜੀ
ਸਰ ਜੀ, ਜਿਹੜੀ ਲੈਫਟ ਨਾਲ ਟਰੈਕਟਰ ਦੇ ਲੈਫਟ ਨਾਲ ਟਰਾਲੀ ਚੱਕੀ ਗਈ, ਕੀ ਉਹਦੀ ਵੀ ਲ- ਸਾਨੂੰ ਲੁਹਾਈ ਸਾਨੂੰ ਪਊਗੀ?
ਹਾਂਜੀ, ਇਹ ਬਹੁਤ ਵਧੀਆ ਗੱਲ ਬਾਈ ਨੇ ਪੁੱਛੀ ਹੈ। ਖੈਰ ਵੀ ਜੇਕਰ ਦੇਖੋ, ਹੁਣ ਕਿਸਾਨ ਨੇ ਜਦੋਂ ਆਪ ਲਾਹ ਹੀ ਦਿੱਤੀ, ਲਿਫਟ ਵਾਲੀਆਂ ਟਰਾਲੀਆਂ ਅੱਜ ਕੱਲ੍ਹ ਆਮ ਹੀ ਹੈ ਜੀ।
ਜੀ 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 ਦੇਖੋ, ਜੇਕਰ ਕਿਸੇ ਵੀ ਕਿਸਾਨ ਵੱਲੋਂ ਆ ਲਿਫਟ ਨਾਲ ਉਤਰਾਈ ਜਾਂਦੀ ਆ ਤਾਂ ਸਾਨੂੰ ਉਸ ਸੰਬੰਧੀ ਸ਼ਿਕਾਇਤ ਦਵੇ, ਅਸੀਂ ਉਹਦੇ ਤੇ ਜਿਹੜਾ ਹੈਗਾ, ਜੇ ਉਹਦੇ ਤੋਂ ਕੋਈ ਨਜਾਇਜ਼ ਖਰਚਾ ਕੱਟਿਆ ਜਾਂਦਾ ਤਾਂ ਉਹਦੇ ਵਿਰੁੱਧ ਅਸੀਂ ਕਾਰਵਾਈ ਕਰਾਂਗੇ ਜੀ। ਬਿਲਕੁਲ ਇਹ ਮੈਂ ਸਾਰੀ
ਜੀ, ਇਹ ਇਹ ਕਿਸਾਨ ਭਰਾਵੋ ਨੋਟ ਕਰ ਲਓ, ਕਿਉਂਕਿ ਮੈਨੂੰ ਪਤਾ ਸਾਡੇ ਕਿਸਾਨ ਭਰਾ ਬੜੇ ਸਿਆਣੇ ਐ, ਹਰੇਕ ਕੋਲੇ ਅੱਜ ਕੱਲ੍ਹ ਆਧੁਨਿਕ ਤਕਨੀਕ ਦੇ ਸਾਧਨ ਹੈ। ਟਰਾਲੀਆਂ ਤੇ ਮੈਨੂੰ ਲੱਗਦਾ ਵੀ ਪਚਾਨਵੇਂ ਪਰਸੈਂਟ ਲਿਫਟ ਅੱਜ ਕੱਲ੍ਹ ਹੁੰਦੀ ਹੋਈ ਹੈ, ਤੇ ਜੇ ਤੁਸੀਂ ਆਪ ਲਾਈ ਹੈ, ਲਵਾਈ ਫੇਰ ਉਹਦੇ ਵਿੱਚੋਂ ਕੱਟੀ ਜਾਊਗੀ। ਵੇਖੋ, ਲਵਾਈ ਨਾ ਪਵਾ ਲਿਓ ਜੇ ਆਪ ਲਾਈ ਹੈ ਤਾਂ। ਇਸ ਕਰਕੇ ਆ ਸਾਰੀਆਂ ਗੱਲਾਂ ਦਾ ਧਿਆਨ ਰੱਖੋ। ਇੱਕ ਨਾ
ਤਕਰੀਬਨ ਜੈਕ ਲੱਗੇ ਹੋਏ ਆ, ਤਕਰੀਬਨ ਜੈਕ ਲੱਗੇ ਹੋਏ ਆ, ਤਕਰੀਬਨ ਅ- ਆਪਣੇ ਲੱਤੀਆਂ ਤਿੰਨ ਤੇ ਦੋ ਪੰਜ ਜੈਕ ਵਾਲੀਆਂ ਲੱਤੀਆਂ। ਹਾਂ
ਬਿਲਕੁਲ, ਬਹੁਤ ਸਾਰੇ ਕਿਸਾਨ ਭਰਾ ਜਿਹੜੇ ਉਹਨਾਂ ਦੇ ਜਿਹੜੇ ਹੈਗੇ ਆ ਉਹ ਜੈਕ ਲੱਗੇ ਹੋਏ ਆ ਟਰਾਲੀਆਂ ਦੇ, ਤੇ ਉਵੇਂ ਹੀ ਲਵਾਈ ਕੀਤੀ ਜਾਂਦੀ ਹੈ।
ਕਿਰਾਇਆ ਅਸੀਂ ਲਹਿਦਾ ਦਿੰਦੇ ਆ।
ਮੈਂ ਸੋਨੂ ਕਾਮਲੀ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ। ਬਾਈ ਜੀ ਨੇ ਕਿਹਾ ਵੀ ਜਿਹੜੀ ਲਿਫਟ ਨਾਲ ਟਰਾਲੀ ਹੈ ਉਹ ਸਾਡੇ ਤੋਂ ਲੇਬਰ ਕੱਟੀ ਜਾਂਦੀ ਹੈ। ਮੈਂ ਉਸ ਬਾਈ ਜੀ ਤੋਂ ਪੁੱਛਣਾ ਚਾਹੁੰਦਾ, ਜਿਹੜੀ ਆ ਢਾਂਗ ਲੱਗੀਆਂ ਆਹ, ਮਤਲਬ ਜਗ੍ਹਾ ਇਹਨਾਂ ਨੂੰ ਬਣਾ ਕੇ ਦਿੰਦੇ ਆ, ਢਾਂਗ ਲਾਉਂਦੇ ਆ, ਸਾਨੂੰ ਦੱਸੋ ਕੀ ਮਿਲ ਰਿਹਾ? ਜਾਂ ਸਾਨੂੰ ਬਾਈ ਜਾਂ ਕਿਸਾਨ ਸਾਨੂੰ ਕੁਝ ਦੇ ਰਿਹਾ, ਜਾਂ ਸਾਨੂੰ ਜ਼ਿਮੀਂਦਾਰ ਕੁਝ ਦੇ ਰਿਹਾ, ਜਾਂ ਮਾਰਕੀਟ ਕਮੇਟੀ ਸਾਨੂੰ ਕੁਝ ਦੇ ਰਹੀ ਹੈ? ਢੰਗ ਤਾਂ ਸਾਨੂੰ ਚਰਾ ਚਰਾਈ ਤੇ ਤਲਾਈ ਦੇ ਪੈਸੇ ਮਿਲਦੇ ਆ ਜੀ, ਸਾਨੂੰ ਢਾਂਗ ਲਾਈ ਦੇ ਪੈਸੇ ਨਹੀਂ ਮਿਲਦੇ। ਦੱਸੋ ਉਸ ਦੇ ਪੈਸੇ ਕੌਣ ਦੂ? ਨਾ ਬਾਲ ਖਿਲਾਰਨ ਦੇ ਪੈਸੇ ਤੇ ਗਿੱਲੀ ਕਣਕ ਕਰੇ, ਗਿੱਲੀ ਕਣਕ ਤੇ ਖਿਲਾਰਦਾ ਕੌਣ? ਜਾਂ ਜ਼ਿਮੀਂਦਾਰ ਸਾਨੂੰ ਕੋਈ ਖਿੱਲੀ ਕਣਕ ਖਿਲਾਰਨ ਦੇ ਪੈਸੇ ਦਿੰਦਾ ਦੱਸੋ।
ਵੱਧ ਲਾਓ ਉਹਨੂੰ, ਦੋ ਦਿਨ ਵੱਧ ਲਾਓ ਫਿਰ। ਅਸੀਂ ਵੀ ਇਹਨੇ ਲਾ- ਲਾਓ ਦੋ ਦਿਨ ਵੱਧ, ਜਿਹੜਾ ਗਿੱਲੀ ਲਿਆਉਂਦਾ ਲਾਓ ਦੋ ਦਿਨ ਵੱਧ, ਸੁੱਕੀ ਆਈ ਨੂੰ ਤਾਂ ਨਾ ਲਾਓ ਨਾ।
ਅਸੀਂ ਸਾਨੂੰ ਜਗ੍ਹਾ ਬਣਾ ਕੇ ਦਿੰਦੇ ਹਾਂ, ਪੰਜ ਪੰਜ ਹਜ਼ਾਰ ਗੱਟੇ ਦੇ ਢਾਂਗ ਲਾ ਕੇ ਦਿੰਦੇ ਆ ਜੀ, ਜਗ੍ਹਾ ਬਣਾ ਕੇ ਦਿੰਦੇ ਆ। ਨਹੀਂ ਤਾਂ ਜੇ ਤਾਂ ਇਹਨਾਂ ਨੇ ਪੈਸੇ ਨਹੀਂ ਕਢਾਣੇ, ਜਿੱਥੇ ਤੁਹਾਡਾ ਜੀ ਕਰਦਾ ਸਲਾਹ ਦੋ, ਅਸੀਂ ਕਿਸੇ ਢੰਗ ਨੂੰ ਢਾਂਗ ਨਹੀਂ ਲਾਉਂਦੇ ਗੱਟੇ ਨੂੰ।
ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਦੇਖੋ ਜਿਹੜੇ ਖਰਚੇ ਨਿਰਧਾਰਤ ਆ ਉਹੀ ਜ਼ਿਮੀਂਦਾਰ ਪਾਸੋਂ ਕੱਟੇ ਜਾਣੇ ਚਾਹੀਦੇ ਆ। ਮੈਂ ਫਿਰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੇਕਰ ਕਿਸੇ ਕਿਸਾਨ ਨੂੰ ਲੱਗਦਾ ਵੀ ਉਹਦੇ ਨਾਲ ਕੋਈ ਨਜਾਇਜ਼ ਹੋ ਰਿਹਾ ਜਾਂ ਨਜਾਇਜ਼ ਖਰਚਾ ਕੱਟਿਆ, ਤਾਂ ਉਹਦੀ ਸ਼ਿਕਾਇਤ ਆ ਜਿਹੜੀ ਮਾਰਕੀਟ ਕਮੇਟੀ ਦਫ਼ਤਰ ਕਿਸੇ ਵੀ ਸਮੇਂ ਸਾਨੂੰ ਦਿਓ, ਉਹਦੀ ਅਸੀਂ ਪੜਤਾਲ ਕਰਕੇ ਜੇਕਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਗੱਲ ਫੇਰ ਉੱਥੇ ਆ ਕੇ ਮੁੱਕਦੀ ਹੈ ਵੀ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਮਾਰੀਏ ਨਾ, ਵੀ ਕਿਸਾਨ ਭਰਾਵੋ ਜੇ ਆਪ ਅਵੇਅਰ ਹੋ, ਆਪ ਚੌਕਸ ਹੋ ਤੇ ਢੇਰੀ ਤੇ ਬੈਠੇ ਹੋ, ਠੀਕ ਹੈ, ਫੇਰ ਤੁਹਾਡਾ ਜਿਹੜਾ ਤੋਲ ਵੀ ਸਹੀ ਹੋਊ, ਸਾਰਾ ਵੀ ਹੋਊ, ਨਿਗਰਾਨੀ ਤੁਹਾਡੀ ਹੈ।
ਬਿਲਕੁਲ, ਹਾਂ ਬਿਲਕੁਲ,
ਜੇ ਤੁਹਾਡੀ ਨਿਗਰਾਨੀ ਨਹੀਂ ਤਾਂ ਫੇਰ ਤੁਸੀਂ ਸਮਝ ਲਓ ਵੀ ਇੱਥੇ ਕੋਈ ਕਿਸੇ ਦਾ ਸਕਾ ਨਹੀਂ।
ਬਿਲਕੁਲ
ਤੇ ਗੱਲ ਆਪਾਂ ਅਗਲੀ ਕਰਨ ਲੱਗੇ ਸੀ ਵੀ ਝਾੜ ਜਿਹੜਾ ਚੱਲਦਾ, ਝਾੜ ਵੇਲੇ ਜਦੋਂ ਸਫਾਈ ਹੁੰਦੀ ਹੈ ਆਮ ਹੀ ਨਾ ਲੇਬਰ ਤੇ, ਉਦੋਂ ਕਈ ਵਾਰੀ ਮਨ ਦੇ ਵਿੱਚ ਕਿਸਾਨ ਭਰਾਵਾਂ ਦੇ ਵੀ ਆ ਜਾਂਦਾ ਸ਼ੱਕ ਵੀ ਯਾਰ ਕਿਤੇ ਝਾੜ ਦੇ ਵਿੱਚ ਹੀ ਨਾ ਟਪਾਤਾ ਹੋਵੇ ਸਾਰਾ ਕੁਝ।
ਜੀ ਜੀ ਜੀ
ਇਹ ਝੋਨੇ ਵੇਲੇ ਤਾਂ ਸਮੱਸਿਆ ਬਹੁਤ ਆਉਂਦੀ ਹੈ, ਪਰ ਕੀ ਕਣਕ ਵੇਲੇ ਜਦੋਂ ਝਾੜ ਆ, ਉਹ ਝਾੜ ਵਿੱਚ ਜਾਲ ਜਾਲੀ ਬਾਰੇ ਦੱਸੋ, ਸਾਡੇ ਕਿਸਾਨ ਭਰਾ ਉਹ ਵੀ ਧਿਆਨ ਰੱਖਣ ਵੀ ਜਾਲੀ ਚੈੱਕ ਕਰ ਲੈਣ ਵੀ ਜਦੋਂ ਝਾੜ ਲੱਗਦਾ ਉਦੋਂ ਨੁਕਸਾਨ ਨਾ ਹੋਵੇ।
ਬਿਲਕੁਲ ਜੀ, ਜਿਹੜਾ ਝਾੜ ਦੇ ਸਮੇਂ ਜਿਹੜੀ ਜਾਲੀ ਆ ਉਹ ਨੌ ਨੰਬਰ ਜਾਲੀ ਜਿਹੜੀ ਹੈਗੀ ਆ ਆ ਲੇਬਰ ਵੱਲੋਂ ਵਰਤੀ ਜਾਂਦੀ ਆ, ਉਹਦੇ ਨਾਲ ਜਿਹੜਾ ਸਹੀ ਜਿਹੜਾ ਹੈਗਾ ਮਤਲਬ ਝਾੜ ਲੱਗਦਾ, ਨੌ ਨੰਬਰ ਜਾਲੀ ਹੀ ਵਰਤੀ ਜਾਂਦੀ।
ਨੌ ਨੰਬਰ ਜਾਲੀ।
ਜੀ, ਤਾਂ ਕਿਸਾਨ ਭਰਾਵੋ, ਇਸ ਗੱਲ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ।
ਇਹ ਪੁੱਛ ਸਕਦੇ ਆ ਮਤਲਬ ਲੇਬਰ ਨੂੰ ਵੀ ਕਿੰਨਾ ਨੰਬਰ ਜਾਲੀ ਚੱਲ ਰਹੀ ਆ। ਇਹ ਮਤਲਬ ਲੇਬਰ ਨੂੰ ਜਾਂ ਆੜ੍ਹਤੀਏ ਨੂੰ ਪੁੱਛ ਸਕਦੇ ਆ ਵੀ ਜਿਹੜਾ ਸਾਡਾ ਝਾਰ ਲੱਗਿਆ ਉਹ ਕਿੰਨਾ ਨੰਬਰ ਜਾਲੀ ਤੇ ਚੱਲ ਰਿਹਾ ਹੈਗਾ। ਜੇ ਕਿਸੇ ਨੂੰ ਕੋਈ ਡਾਊਟ ਆ ਉਹ ਕਲੀਅਰ ਕਰ ਸਕਦੇ ਆ ਜੀ।
ਤੇ ਹਾਂਜੀ,
ਮੈਂ ਕੋਈ ਸਵਾਲ ਪੁੱਛਣਾ ਚਾਹੁੰਦਾ ਸਰ। ਤੁਸੀਂ ਕਿਹਾ ਵੀ ਮੰਡੀ ਵਿੱਚ ਕੋਈ ਸੱਕਾ ਨਹੀਂ, ਤੁਸੀਂ ਇੱਕ ਨੰਬਰ ਦੁਕਾਨ ਤੋਂ ਲੈ ਕੇ ਤਿੰਨ ਸੌ ਦੁਕਾਨਾਂ ਹਰੇਕ ਜ਼ਿਮੀਂਦਾਰ ਤੋਂ ਪੁੱਛ ਲਓ। ਆਹ ਚਾਰ ਸਾਲਾਂ ਵਿੱਚ ਕਿਸੇ ਜ਼ਿਮੀਂਦਾਰ ਦਾ ਨੁਕਸਾਨ ਹੋਇਆ ਹੋਵੇ, ਰਾਤ ਦੇ ਦੋ ਦੋ ਵਜੇ ਤੱਕ ਮੈਂ ਜ਼ਿਮੀਂਦਾਰ ਤੋਂ ਪੁੱਛ ਕੇ ਜਾਂਦਾ। ਆ ਮੰਡੀ 'ਚ ਚੋਰੀ ਖਤਮ ਕਰਨ ਵਾਲਾ ਮੈਂ ਆਈ। ਬੱਚੇ ਚੋਰੀਆਂ ਵਾਲੇ ਜਾਂ ਪੰਦਰਾਂ ਸਾਲ ਤੋਂ ਘੱਟ ਬੱਚੇ ਜਾਂ ਕੋਈ ਝੋਲੀਆਂ ਵਾਲਾ ਜਾਂ ਕੋਈ ਛੱਜਾਂ ਵਾਲੀ ਚੋਰੀ ਕਰਦੇ, ਮੈਨੂੰ ਦੱਸੋ ਜੀ। ਜ਼ਿਮੀਂਦਾਰ ਦਾ ਕੋਈ ਨੁਕਸਾਨ ਹੋਵੇ ਪੁੱਛ ਲਓ ਕੋਈ, ਰਾਤ ਦੇ ਦੋ ਦੋ ਤੱਕ ਮੈਂ ਤੁਰਿਆ ਫਿਰਦਾ ਜੀ।
ਇਹ ਲੇਬਰ ਯੂਨੀਅਨ ਦੇ ਪ੍ਰਧਾਨ ਆ, ਪਰ ਜੇਕਰ ਦੇਖੋ ਇੱਥੇ ਨਾ ਤਿੰਨ ਚਾਰ ਸਹਿਯੋਗੀ ਹੈ। ਇੱਕ ਪਾਸੇ ਜ਼ਿਲ੍ਹਾ ਕਮੇਟੀ ਦੇ ਮੈਂਬਰ ਆ ਗਏ, ਮਾਰਕੀਟ ਕਮੇਟੀ ਦੇ ਮੈਂਬਰ ਆ ਗਏ, ਸਕੱਤਰ ਸਾਹਿਬ ਖੜੇ ਆ, ਕਿਸਾਨ ਭਰਾ ਕਿੰਨੇ ਖੜੇ ਆ, ਲੇਬਰ ਵਾਲੇ ਬਾਈ ਜੀ ਖੜੇ ਆ ਆਪਣੇ ਕੋਲੇ, ਉਹਨਾਂ ਦੇ ਪ੍ਰਧਾਨ, ਆੜ੍ਹਤੀਆ ਯੂਨੀਅਨ ਦੇ ਪ੍ਰਧਾਨ ਖੜੇ ਆ, ਸਾਡੇ ਕੋਲੇ ਕਿਸਾਨੀ ਨੁਮਾਇੰਦੇ ਵੀ ਖੜੇ ਆ, ਇੱਥੇ ਸਾਰੇ ਸਾਡੇ ਕਿਸਾਨ ਭਰਾ ਖੜੇ ਆ। ਗੱਲ ਉਦੋਂ ਹੁੰਦੀ ਆ ਜਦੋਂ ਅਸੀਂ ਆਹਮੇ ਸਾਹਮਣੇ ਗੱਲ ਕਰਦੇ ਹਾਂ। ਹੁਣ ਬਾਈ ਜੀ ਨੇ ਆਖਿਆ ਤੇ ਬਾਈ ਜੀ ਨੇ ਹਾਮੀ ਭਰੀ, ਇੱਧਰ ਖੜੇ ਆ।
ਨਹੀਂ ਨਹੀਂ, ਪੂਰਾ ਫਰਕ।
ਅਸੀਂ ਹਾਂ, ਇਹ ਸਾਡਾ ਇਹੋ ਪ੍ਰਧਾਨ ਜੀ, ਮੈਂ ਕਹਾਂ ਇਹੋ ਜਿਹਾ ਇੱਕ ਡ- ਜਿਹੜੇ ਦਾਣੇ ਚੱਕਦੇ ਨੇ ਰਾਤ ਨੂੰ, ਇਹ ਬਿਲਕੁਲ ਖਤਮ ਹੋ ਗਿਆ। ਦਿਨੇ ਵੀ ਜਵਾਕ ਦਿਨੇ ਜਵਾਕ ਦਾਣੇ ਚੱਕਦੇ ਸੀ, ਬਿਲਕੁਲ ਖਤਮ।
ਚੋਰੀ ਤੇ ਪਸ਼ੂਆਂ ਵੱਲੋਂ ਤਾਂ ਜੀ
ਜੇਕਰ ਭਾਵੇਂ ਕੋਈ ਲੇਬਰ ਹੈ, ਭਾਵੇਂ ਕੋਈ
ਮੰਡੀ 'ਚ ਕੋਈ ਮੰਡੀ ਦੇ ਵਿੱਚ ਕੋਈ ਚੋਰੀ ਵੀ ਹੋ ਜਾਏ ਨਾ ਜੀ, ਮੰਨ ਲਓ ਨੰਬਰਦਾਰ ਦੀ ਹੋਵੇ ਭਲਾ ਜ਼ਿਮੀਂਦਾਰ ਭਰਾ ਦੀ ਹੋਵੇ, ਅਸੀਂ ਚਾਹੁੰਦੇ ਵੀ ਉਹ ਨੁਕਸਾਨ ਜ਼ਿਮੀਂਦਾਰ ਦਾ, ਉਸ ਨੁਕਸਾਨ ਸਾਡਾ, ਅਸੀਂ ਉਹਦੀ ਭਰਪਾਈ ਕਰਦੇ ਹਾਂ ਜਿਹੜੇ ਮਰਜ਼ੀ ਤਰੀਕੇ ਨਾਲ ਕਰੀਏ, ਅਸੀਂ ਚੋਰ ਫੜੀਏ, ਜਿਹੜਾ ਮਰਜ਼ੀ ਕਰੀਏ, ਅਸੀਂ ਭਰਪਾਈ ਕਰਾਂਗੇ ਵੀ ਜ਼ਿਮੀਂਦਾਰ ਚੇਨ ਦੀ ਨਹੀਂ ਸੋਵੇ ਤੇ ਪਿੰਡ ਜਾ ਕੇ ਸਾਡਾ ਨਾਂ ਮੰਡੀ ਦਾ ਨਾਂ ਉੱਚਾ ਹੋਵੇ।
ਬਿਲਕੁਲ, ਜੇਕਰ ਜੇਕਰ ਆ ਆ ਨਾ ਸਹਿਯੋਗ ਨਾਲ ਕੰਮ ਚੱਲਣ ਵਾਲਾ, ਜੇ ਇਹਨਾਂ ਵੀਰਾਂ ਦਾ ਸਹਿਯੋਗ ਹੈ, ਕਿਉਂਕਿ ਦੇਖੋ ਜਦੋਂ ਆਪਾਂ ਲਾਹਤੀ ਉਦੋਂ ਬਾਅਦ ਸਾਰਾ ਕੰਮ ਸਾਡੀ ਲੇਬਰ ਨੇ ਕਰਨਾ ਹੈ। ਪਰ ਮੈਨੂੰ ਬੜੀ ਵਧੀਆ ਗੱਲ ਲੱਗੀ ਬਾਈ ਜੀ ਦੀ ਇੱਥੇ ਵੀ, ਬਾਈ ਨੇ ਕਿਹਾ ਵੀ ਅਸੀਂ ਜ਼ਿਮੀਂਦਾਰ ਨੂੰ ਘਰੇ ਜਾਣ ਤੱਕ ਮਤਲਬ ਇੱਥੇ ਸਹੂਲਤ ਦਿੰਦੇ ਆ ਵੀ ਕੋਈ ਚੋਰੀ ਨਹੀਂ ਹੁੰਦੀ, ਠੀਕ ਹੈ, ਕੋਈ ਹੋਰ ਕਿਸੇ ਕਿਸਮ ਦੀ ਠੱਗੀ ਨਹੀਂ। ਮਤਲਬ ਤੁਸੀਂ ਲੇਬਰ ਹੋਵੇ ਤਾਂ ਫਿਰ ਇਹੋ ਜਿਹੀ ਹੋਵੇ।
ਅਸੀਂ ਚਾਹੁੰਦੇ ਵੀ ਜੇ ਸਾਨੂੰ ਕੋਈ ਸ਼ਿਕਾਇਤ ਹੈ, ਜੇ ਜ਼ਿਮੀਂਦਾਰ ਕੋਈ ਸ਼ਿਕਾਇਤ ਸਾਨੂੰ ਦੱਸੇ, ਅਸੀਂ ਉਹਨਾਂ ਦਾ ਸਰਚ ਪਾਈ ਕਰਾਵਾਂਗੇ। ਸਾਡੀ ਲੇਬਰ ਤਰਫ ਆਹੀ ਜੁਰਮਾਨਾ ਰੱਖਿਆ ਜੀ। ਮੇਰੀ ਅਨਾਊਂਸਮੈਂਟ ਸੁਣ ਲਓ, ਮੈਂ ਜਿਸ ਨੇ ਵੀ ਚੋਰੀ ਕੀਤੀ ਹੈ ਇਕਵੰਜਾ ਸੌ ਰੁਪਏ ਜੁਰਮਾਨਾ, ਜਿਹਨੇ ਮੈਨੂੰ ਦੱਸਿਆ ਚੋਰੀ ਵੀਡੀਓ ਮੇਰੇ ਕੋਲ ਭੇਜੋ, ਉਸ ਨੂੰ ਵੀ ਇਨਾਮ ਦਿੰਦੇ ਆ ਅਸੀਂ ਇਕਵੰਜਾ ਸੌ ਰੁਪਇਆ ਜਿਹੜਾ ਚੋਰੀ ਦੱਸਦਾ ਜੀ। ਮਤਲਬ ਮਾਤਰਾ ਚੋਰੀ ਦਸ ਪਰਸੈਂਟ ਰਹਿ ਗਈ ਮੰਡੀ 'ਚ, ਉਹ ਹੀ ਅਸੀਂ ਖਤਮ ਕਰ ਦੇਂਗੇ, ਇਸ ਸੀਜ਼ਨ ਅਸੀਂ ਖਤਮ ਕਰਕੇ ਰਵਾਂਗੇ। ਅਸੀਂ ਕਸਮ ਖਾਧੀ ਹੈ, ਜਿੰਦੇ ਸਹਿਯੋਗ ਸਾਡੇ ਸੈਕਟਰੀ ਸਾਹਿਬ ਨੇ ਦਿੱਤਾ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਦਿੱਤਾ, ਕਿਸਾਨ ਵੀਰ ਵੀ ਸਾਡਾ ਸਾਥ ਸਾਥ ਦੇਣ।
ਅੱਗੇ ਨਹੀਂ ਨਿੱਕੀਆਂ ਨਿੱਕੀਆਂ ਬੱਚੀਆਂ ਝੋਲੀਆਂ ਵਾਲੇ ਉਹ ਬਹੁਤ ਤੰਗ ਕਰਦੇ ਸੀ, ਅਵਾਰਾ ਪਸ਼ੂ ਗਾਈਆਂ। ਹੁਣ ਦੋ ਤਿੰਨ ਸਾਲਾਂ 'ਚ ਅਸੀਂ ਆਉਣੇ ਆ, ਬਿਲਕੁਲ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਸਾਨੂੰ। ਬਹੁਤ।
ਇਹ ਇਹ ਸਾਰੀਆਂ ਮੈਨੂੰ ਲੱਗਦਾ ਚੰਗੀਆਂ ਗੱਲਾਂ ਦਾ ਸਿਹਰਾ ਨਾ ਜਿਹੜਾ ਤੁਹਾਡੀ ਸਾਰੀ ਟੀਮ, ਮੈਂ ਇਕੱਲਾ ਟੀਮ ਦੇ ਵਿੱਚ ਸਕੱਤਰ ਸਾਹਿਬ ਨੂੰ ਨਹੀਂ ਲੈਂਦਾ, ਇਹ ਸਾਰੀ ਟੀਮ ਹੀ ਹੈ ਜਿਹਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਅਹੁਦੇ ਹੀ ਸ਼ਾਮਲ ਹੈ, ਚਾਹੇ ਉਹ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਦੀ ਗੱਲ ਕਰ ਲਈਏ, ਸਕੱਤਰ ਸਾਹਿਬ ਦੀ ਗੱਲ ਕਰ ਲਈਏ, ਅਸੀਂ ਆਪਣੇ ਕਿਸਾਨ ਭਰਾਵਾਂ ਦੀ ਗੱਲ ਕਰ ਲਈਏ, ਲੇਬਰ ਯੂਨੀਅਨ ਦੀ ਗੱਲ ਕਰ ਲਈਏ, ਕਿਸਾਨ ਯੂਨੀਅਨ ਦੀ ਗੱਲ ਕਰ ਲਈਏ, ਸਾਰੇ ਜਿਹੜੇ ਹੈਗੇ ਉਹ ਰਲ ਮਿਲ ਕੇ ਇੱਥੇ ਢਾਂਚਾ ਵਧੀਆ ਚਲਾ ਰਹੇ ਆ।
ਬਿਲਕੁਲ।
ਮੈਨੂੰ ਲੱਗਦਾ ਵੀ ਆਪਾਂ ਇੱਕ ਗਰੁੱਪ ਟਾਕ ਹੈ ਜਿਹੜੀ ਉਹ ਕਰ ਰਹੇ ਆ ਤੇ ਸਾਰੇ ਉਹਦੇ ਵਿੱਚੋਂ ਪਰਿਵਾਰ ਦੇ ਤਰ੍ਹਾਂ ਇੱਥੇ ਗੱਲਾਂ ਬਾਤਾਂ ਹੋ ਰਹੀਆਂ।
ਪਰਿਵਾਰ ਹੈ ਜੀ, ਪਰਿਵਾਰ।
ਤਾਂ ਹੁਣ ਆਪਾਂ ਕਿਸਾਨ ਦੀ ਨਾ ਜੇ ਫਾਰਮ ਦੀ ਗੱਲ ਕਰ ਲਈਏ ਜੀ, ਵੀ ਜਦੋਂ ਜਿਣਸ ਵੇਚ ਲਈ ਹੈ ਤਾਂ ਜੇ ਫਾਰਮ ਉਹਨੇ ਲੈਣਾ ਹੈ, ਇਹਦਾ ਪ੍ਰੋਸੀਜਰ ਉਹਨੂੰ ਸਮਝਾ ਦਈਏ।
ਬਿਲਕੁਲ ਜੀ, ਜਦੋਂ ਕਿਸਾਨ ਦੀ ਫਸਲ ਦੀ ਤੁਲਾਈ ਹੋ ਗਈ ਜੀ, ਗੱਟਿਆਂ ਦੀ ਗਿਣਤੀ ਹੋ ਗਈ, ਤਾਂ ਉਸ ਸਮੇਂ ਆੜ੍ਹਤੀਏ ਪਾਸੋਂ ਉਹ ਜੇ ਜੇ ਫਾਰਮ ਦੀ ਮੰਗ ਕਰਨ, ਕਿਉਂਕਿ ਜੇ ਫਾਰਮ ਇੱਕ ਅਜਿਹਾ ਦਸਤਾਵੇਜ਼ ਆ ਜਿਹੜਾ ਕਿਸਾਨ ਦੇ ਬਹੁਤ ਜ਼ਿਆਦਾ ਕੰਮ ਆਉਂਦਾ ਹੈਗਾ। ਸਭ ਤੋਂ ਜ਼ਰੂਰੀ ਹੈਗਾ, ਦੇਖੋ ਅੱਜ ਕੱਲ੍ਹ ਇਲਾਜ ਬਹੁਤ ਮਹਿੰਗੇ ਆ, ਆਯੁਸ਼ਮਾਨ ਕਾਰਡ ਦੀ ਆਪਾਂ ਗੱਲ ਕਰੀਏ ਤਾਂ ਜੇ ਫਾਰਮ ਉਹਦੇ ਵਿੱਚ ਜਿਹੜਾ ਮੇਨ ਦਸਤਾਵੇਜ਼ ਆ ਜਿਹਦੇ ਨਾਲ ਉਹ ਉਹਨਾਂ ਦਾ ਕਾਰਡ ਬਣਦਾ। ਇਸ ਤੋਂ ਇਲਾਵਾ ਕਿਸੇ ਨੇ ਕੋਈ ਬਾਹਰ ਜਾਣਾ ਜਾਂ ਹੋਰ ਬਹੁਤ ਥਾਵਾਂ ਤੇ ਜੇ ਫਾਰਮ ਦੀ ਜਿਹੜੀ ਹੈਗੀ ਲੋੜ ਪੈਂਦੀ ਆ। ਤਾਂ ਸਾਰੇ ਕਿਸਾਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਜਦੋਂ ਤੁਹਾਡੀ ਫਸਲ ਦੀ ਤੁਲਾਈ ਹੋ ਜੇ ਤਾਂ ਤੁਸੀਂ ਇੱਕ ਜੇ ਫਾਰਮ ਜਿਹੜਾ ਆੜ੍ਹਤੀਏ ਪਾਸੋਂ ਉਹ ਜ਼ਰੂਰ ਲੈਣਾ। ਉਹ ਇੱਕ ਤਰ੍ਹਾਂ ਦਾ ਸਬੂਤ ਆ ਵੀ ਤੁਸੀਂ ਆਪਦੀ ਫਸਲ ਇੰਨੇ ਗੱਟੇ, ਇੰਨੇ ਕੁਆਂਟਲ, ਇਸ ਰੇਟ ਤੇ ਕੁੱਲ ਇੰਨੀ ਰਕਮ ਦਾ ਜਿਹੜੀ ਹੈਗੀ ਆਪਦੀ ਫਸਲ ਆੜ੍ਹਤੀਏ ਪਾਸ ਵੇਚੀ ਆ। ਤਾਂ ਸੋ ਮੈਂ ਬੇਨਤੀ ਕਰਦਾ ਵੀ ਜੇ ਫਾਰਮ ਜ਼ਰੂਰ ਹਰ ਇੱਕ ਕਿਸਾਨ ਲਈ ਜ਼ਰੂਰੀ ਆ ਲੈਣਾ। ਜੇਕਰ ਕਿਸੇ ਨੂੰ ਫਿਰ ਵੀ ਜੇ ਫਾਰਮ ਲੈਣ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਕੋਈ ਪ੍ਰੋਬਲਮ ਆਉਂਦੀ ਆ, ਤਾਂ ਉਹ ਮਾਰਕੀਟ ਕਮੇਟੀ ਨਾਲ ਕਿਸੇ ਵੀ ਸਮੇਂ ਆ ਕੇ ਜਿਹੜਾ ਹੈਗਾ ਸੰਪਰਕ ਕਰ ਸਕਦੇ ਆ।
ਕਿਉਂਕਿ ਜਿਣਸ ਵੇਚਣ ਦਾ ਸਭ ਤੋਂ ਵੱਡਾ ਦਸਤਾਵੇਜ਼ ਹੀ ਜੇ ਫਾਰਮ।
ਬਿਲਕੁਲ ਜੀ ਬਿਲਕੁਲ, ਜੇ ਫਾਰਮ ਬਹੁਤ ਥਾਵਾਂ ਤੇ ਕੰਮ ਆਉਂਦਾ ਜੀ, ਆਪਣੇ ਮੇਨ ਸਬੂਤ ਆ ਫਸਲ ਵੇਚੀ ਦਾ। ਉਹ ਵੀਹ ਸਾਲ ਵੀ ਜਾ ਕੇ ਮਤਲਬ ਬਾਅਦ ਵੀ ਜਾ ਕੇ ਕਿਸਾਨ ਨੂੰ ਜਿਹੜਾ ਉਹ ਕੰਮ ਦਿੰਦਾ ਜੀ। ਜੀ
ਕੋਈ ਹੋਰ ਜਾਣਕਾਰੀ ਤੁਸੀਂ ਸਮਝਦੇ ਹੋ ਜੀ?
ਲੇਬਰ ਦਾ ਕਿਤੇ ਵੀ ਕੱਚਾ ਆੜ੍ਹਤੀਆ, ਅ, ਜਿਹੜੀ ਸਾਡੀ ਐਸੋਸੀਏਸ਼ਨ ਹੈ, ਸਾਰੇ ਅ, ਆਪਣੇ ਆੜ੍ਹਤੀਏ ਹੈ, ਕਿਤੇ ਹੱਕ ਨਹੀਂ ਰੱਖਦੇ ਅਸੀਂ। ਜੇ ਅਸੀਂ ਧਾਂਗਾ ਲਵਾਉਣੇ ਹੈ ਤੇ ਇਹਨਾਂ ਨੂੰ ਐਕਸਟਰਾ ਮਿਹਨਤ ਵੀ ਦਿੰਦਾ ਜੀ ਆੜ੍ਹਤੀ ਆਪਦਾ ਕੋਲੋਂ। ਜੇ ਹੁਣ ਅਸੀਂ ਲੋਡਿੰਗ ਕਰਾ ਰਹੇ ਹਾਂ, ਸਾਨੂੰ ਤਾਂ ਲੋਡਿੰਗ ਬਹੁਤ ਘੱਟ ਮਿਲਣੀ ਹੈ, ਅਸੀਂ ਵੱਧ ਰੁਪਈਏ ਦੇ ਦੇ ਕੇ ਆੜ੍ਹਤੀਆ ਲੋਡਿੰਗ ਕਰਾ ਰਹੇ ਹਾਂ।
ਪ੍ਰੋਪਰ ਲੋਡਿੰਗ ਹੋ ਰਹੀ ਹੈ ਨਾਲ ਦੀ ਨਾਲ?
ਪ੍ਰੋਪਰ ਹੋ ਰਹੀ ਹੈ ਜੀ, ਲਿਫਟਿੰਗ ਚੱਲ ਰਹੀ ਹੈ ਜੀ ਕਮੇਟੀ।
ਆਹ ਬਿਲਕੁਲ, ਜੇ ਲਿਫਟਿੰਗ ਹੋਊਗੀ ਤਾਂ ਨੈਚੁਰਲੀ ਗੱਲ ਹੈ ਕਿ ਬਹੁਤ ਸਾਰੇ ਹਜੇ ਤਾਂ ਸ਼ੁਰੂ ਹੀ ਹੋਇਆ ਕੰਮ। ਕਿਸਾਨ ਭਰਾਵੋ, ਸ਼ੁਰੂ ਦੇ ਵਿੱਚ ਹੀ ਤੁਹਾਨੂੰ ਤਾਂ ਹੀ ਅਵੇਅਰ ਕਰ ਰਹੇ ਹੋ ਵੀ ਆਹ ਸਾਰੀਆਂ ਗੱਲਾਂ ਤੁਸੀਂ ਨੋਟ ਕਰ ਲਓ। ਤਾਂ ਜਿਹੜੇ ਜਿਹੜੇ ਨਾਪ ਤੋਲ ਪੱਖੋਂ ਤਾਂ ਕੋਈ ਪਰੇਸ਼ਾਨੀ ਨਹੀਂ?
ਕੋਈ ਪਰੇਸ਼ਾਨੀ ਨਹੀਂ ਜੀ।
ਜੀ।
ਹਾਂਜੀ।
ਅੱਜ ਕੈਂਪ ਲੱਗਿਆ ਸੀ, ਇੱਥੋਂ ਦੇ ਕੀ ਸਮਝਦੇ ਹੋ ਵੀ ਕਿੰਨੇ ਕੁ ਪਰਸੈਂਟ ਆੜ੍ਹਤੀ ਹੈ ਜਿਨ੍ਹਾਂ ਦੇ ਸਾਰਿਆਂ ਦੇ ਕੰਡੇ ਚੈੱਕ ਹੋ ਗਏ?
ਇਹਨਾਂ ਨੇ ਪੱਚੀ ਤੀਹ ਪਰਸੈਂਟ ਤਾਂ ਅੱਜ ਆ ਹੀ ਗਿਆ ਜੀ ਤਕਰੀਬਨ, ਜੋ ਮੈਂ ਵੇਖਿਆ।
ਮਤਲਬ ਨਾਲ ਨਾਲ ਨਿਬੜ ਰਿਹਾ ਕੰਮ।
ਨਿਬੜ ਰਿਹਾ ਜੀ।
ਜੀ, ਅਸੀਂ ਇਸ ਮੁਸ਼ਕਲ ਦੀ ਕਾਰਨ ਸੈਕਟਰੀ ਸਾਹਿਬ ਦੀ ਨਿਗਰਾਨੀ ਹੇਠ, ਪ੍ਰਧਾਨ ਸਾਹਿਬ ਦੀ ਨਿਗਰਾਨੀ ਹੇਠ ਅਸੀਂ ਇੱਕ ਤਾਲਮੇਲ ਕਮੇਟੀ ਦਾ ਗਠਨ ਕੀਤਾ, ਜਿਹਦੇ ਵਿੱਚ ਇੱਕ ਨੁਮਾਇੰਦਾ ਮਾਰਕੀਟ ਕਮੇਟੀ ਦਾ, ਇੱਕ ਨੁਮਾਇੰਦਾ ਆੜ੍ਹਤੀ ਐਸੋਸੀਏਸ਼ਨ ਦਾ, ਇੱਕ ਨੁਮਾਇੰਦਾ ਲੇਬਰ ਵਾਲਿਆਂ ਦਾ, ਇੱਕ ਕਿਸਾਨ ਯੂਨੀਅਨ ਵੱਲੋਂ ਦਾਸ ਦੀ ਡਿਊਟੀ ਲੱਗੀ ਹੈ। ਸਾਨੂੰ ਕੋਈ ਤਨਖਾਹ ਨਹੀਂ ਮਿਲਦੀ, ਸਾਨੂੰ ਕੋਈ ਕਮਿਸ਼ਨ ਨਹੀਂ ਮਿਲਦਾ। ਅਸੀਂ ਸਿਰਫ ਆਪਦੇ ਕਿਸਾਨ ਭਰਾਵਾਂ ਦੇ ਦੁੱਖ ਮੁਸੀਬਤ ਨੂੰ ਵੇਖਣ ਵਾਸਤੇ, ਸੁਣਨ ਵਾਸਤੇ, ਨਿਵਾਰਨ ਵਾਸਤੇ ਇੱਕ ਕਮੇਟੀ ਦਾ ਗਠਨ ਕੀਤਾ।
ਪ੍ਰੋਪਰ ਜਿੱਥੇ ਸਾਨੂੰ ਕੋਈ ਡਾਊਟ ਹੁੰਦਾ, ਜਿਵੇਂ ਸਰਦਾਰ ਜੀ ਨੇ ਕਿਹਾ ਸੀਗਾ ਵੀ ਆਪਣਾ ਜਿਹੜਾ ਗੱਟਾ ਉਹ ਸੱਤ ਸੌ ਗ੍ਰਾਮ ਹੈ, ਜਦੋਂ ਸਾਨੂੰ ਸ਼ੱਕ ਪੈਂਦਾ ਚੱਲਦਾ ਤੋਲ ਰੋਕ ਕੇ ਬਕਾਇਦਾ ਉਹਦਾ ਲਾਇਸੈਂਸ ਚੈੱਕ ਕਰਕੇ ਗੱਟਾ ਹਾੜ ਕੇ ਕਮੇਟੀ ਦੇ ਵਿੱਚੋਂ ਕੰਪਿਊਟਰ ਕੰਡਾ ਲਿਆ ਕੇ ਅਸੀਂ ਫੋਕਲ ਪੁਆਇੰਟਾਂ ਤੇ ਵੀ ਟਰਾਈ ਕਰਦੇ ਹਾਂ। ਜੇ ਕੋਈ ਅੱਖਾਂ ਹੀ ਮੀਚ ਲੇ, ਕਿਸਾਨ ਸਾਨੂੰ ਦੱਸੇ ਹੀ ਨਾ, ਉਹ ਤਾਂ ਸਾਡੇ ਵੱਸ ਵੀ ਨਹੀਂ। ਪਰ ਸਾਡਾ ਤਾਲਮੇਲ ਸਾਡੀ ਤਕਰੀਬਨ ਮੁਕਤਸਰ ਮੰਡੀ ਦੇ ਜਿੰਨੇ ਫੋਕਲ ਪੁਆਇੰਟ ਹੈ, ਅੱਜ ਤੱਕ ਕੋਈ ਆਇਆ ਨਹੀਂ। ਜਦੋਂ ਆਇਆ ਸੀ ਝੋਨੇ ਵੇਲੇ ਦਿੱਕਤ ਆਈ ਸੀ। ਮਾਰਕੀਟ ਕਮੇਟੀ ਰਾਤ ਨੂੰ ਵੀ ਮੈਂ ਆ ਕੇ ਚੈੱਕ ਕੀਤੀ ਆ, ਸਾਡੇ ਅਜੇ ਬਾਬੂ ਜੀ ਇੱਥੇ ਖੜੇ ਨੇ, ਸੁਪਰਵਾਈਜ਼ਰ ਹੈ, ਉਹ ਸਾਨੂੰ ਮੰਡੀ 'ਚ ਹੀ ਮੌਜੂਦ ਮਿਲਦੇ ਨੇ। ਰਹੀ ਗੱਲ ਆੜ੍ਹਤੀ ਐਸੋਸੀਏਸ਼ਨ ਦੀ, ਕੋਈ ਵੀ ਕਿੱਲਤ ਹੁੰਦੀ ਹੈ ਫੋਨ ਕਰਦੇ ਵੀ ਪ੍ਰਧਾਨ ਜੀ ਆਪਾਂ ਨੂੰ ਬਾਰਦਾਨੇ ਦੀ, ਆਪਾਂ ਨੂੰ ਲੇਬਰ ਦੀ, ਆਪਾਂ ਨੂੰ ਟਰੱਕਿੰਗ ਦੀ, ਆਪਾਂ ਨੂੰ ਲੋਡਿੰਗ ਦੀ ਸਮੱਸਿਆ ਆਉਂਦੀ ਹੈ, ਅਸੀਂ ਬੈਠ ਕੇ ਤਾਲਮੇਲ ਕਰਦੇ ਹਾਂ, ਉਹਨੂੰ ਤੁਰੰਤ ਹੀ ਅਸੀਂ ਹੱਲ ਕਰਦੇ ਹਾਂ। ਪਰ ਕਿਸਾਨਾਂ ਦਾ ਫਰਜ਼ ਬਣਦਾ ਇੱਕ ਤਾਂ ਫਸਲ ਸੁੱਕੀ, ਦੂਜਾ ਜੇ ਕਿਸੇ ਨਾਲ ਕੋਈ ਜਾਤਸੀ ਹੈ, ਪ੍ਰਧਾਨ ਜੀ ਦਾ ਮੰਡੀ 'ਚ ਬੈਠੇ ਆ, ਮੇਰਾ ਨੰਬਰ ਵੀ ਤਕਰੀਬਨ ਸਾਰਿਆਂ ਕੋਲੇ ਹੈਗਾ, ਨੰਬਰ ਮਾਰੋ, ਅਸੀਂ ਨਾ ਤੁਹਾਡੀ ਗੱਲ ਸੁਣੀਏ, ਤੁਹਾਡਾ ਹੱਲ ਨਾ ਕਰੀਏ ਤਾਂ ਅਸੀਂ ਤੁਹਾਡੇ ਦੇਣਦਾਰ ਹਾਂ। ਇਹ ਸਾਡੀ ਸਹੂਲਤ ਹੈ।
ਅਸੀਂ ਬਿਲਕੁਲ ਕਿਸਾਨਾਂ ਲਈ ਚੌਵੀ ਘੰਟੇ ਹਾਜ਼ਰ ਹਾਂ ਜੀ।
ਬਿਲਕੁਲ, ਮੈਨੂੰ ਲੱਗਦਾ ਵੀ ਜੇਕਰ ਇਹੋ ਜਿਹੀ ਸਹੂਲਤ ਹੋਵੇ ਤਾਂ ਕਿਸਾਨ ਭਰਾਵੋ ਆਪ ਕਹਿੰਦੇ ਨੇ ਵੀ ਜਾਗਦੇ ਰਹੋ, ਠੀਕ ਹੈ। ਤੇ ਅਸੀਂ ਧੀਆਂ ਪੁੱਤਾਂ ਵਾਂਗੂ ਪਾਲੀ ਫਸਲ ਦਾ ਹੁਣ ਜਾ ਕੇ ਕਿਤੇ ਮੁੱਲ ਖੱਟਣਾ ਹੁੰਦਾ, ਤੇ ਜੇ ਉਦੋਂ ਵੀ ਆਪਾਂ ਨਾ ਗੌਰ ਕਰਾਂਗੇ ਤਾਂ ਫਿਰ ਉਹ ਨੁਕਸਾਨ ਆਪਦਾ। ਤਾਂ ਜੇ ਗੌਰ ਵੀ ਕਰੀਏ ਤੇ ਨਾਲ ਸਹਿਯੋਗੀ ਵੀ ਇਹੋ ਜਿਹੇ ਹੋਣ ਤਾਂ ਫਿਰ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਆਪਦੀ ਜਿਣਸ ਆ ਜਿਹੜੀ ਉਹਦਾ ਜਿਹੜਾ ਹੈਗਾ ਉਹ ਨਾਮਣਾ ਖੱਟਿਆ ਜਾ ਸਕਦਾ, ਚੰਗੇ ਭਾਅ ਤੇ ਟਾਈਮ ਸਿਰ ਵੇਚੀ ਜਾ ਸਕਦੀ ਹੈ ਬਿਨਾਂ ਕਿਸੇ ਖੱਜਲ ਖੁਆਰੀ ਤੋਂ।
ਜੀ।
ਤਾਂ ਕਿਸਾਨ ਭਰਾਵਾਂ ਦੇ ਲਈ ਕੀ ਸੁਨੇਹਾ ਜੀ ਤੁਹਾਡਾ, ਵੀ ਰਲਮਾ ਮਿਲਮਾ ਇੱਕ ਸੁਨੇਹਾ ਸਾਰੀ ਟੀਮ ਵੱਲੋਂ ਹੀ ਤੁਸੀਂ ਦੇ ਦਿਓ ਵੀ ਕੀ ਕਹਿਣਾ ਚਾਹੋਗੇ ਕਿਸਾਨ ਭਰਾਵਾਂ ਨੂੰ?
ਬਿਲਕੁਲ ਜੀ, ਬਿਲਕੁਲ। ਆ ਮੇਰੇ ਵੱਲੋਂ ਜੀ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਕਿ ਦੇਖੋ, ਜੇ ਕਿਸਾਨ ਨੇ ਤਾਂ ਹੀ ਸਾਡੀ ਮਾਰਕੀਟ ਕਮੇਟੀ ਆ, ਤਾਂ ਹੀ ਆੜ੍ਹਤੀਆ ਵੀਰ ਆ, ਤਾਂ ਹੀ ਮਜ਼ਦੂਰ ਆ। ਤਾਂ ਸਾਰੇ ਰਲ ਮਿਲ ਕੇ ਅਸੀਂ ਜਿਹੜਾ ਹੈਗਾ ਇਹ ਸਾਰਾ ਜਿਹੜਾ ਇੱਕ ਬਹੁਤ ਵੱਡਾ ਆਪਰੇਸ਼ਨ ਹੁੰਦਾ, ਵੀਹ ਪੱਚੀ ਦਿਨਾਂ ਦੇ ਵਿੱਚ ਖੇਤਾਂ ਤੋਂ ਆਪਾਂ ਕਣਕ ਮੰਡੀ 'ਚ ਲਿਆ ਕੇ ਗੱਟਿਆਂ 'ਚ ਭਰ ਕੇ ਟਿਕਾਣੇ ਤੇ ਪਹੁੰਚਾਉਂਦੇ ਆ। ਇਹਦੇ ਵਿੱਚ ਅਸੀਂ ਮਤਲਬ ਦਿਨ ਰਾਤ ਆਪਦੀ ਜਿਹੜੀ ਹੈਗੀ ਮਿਹਨਤ ਦਿੰਦੇ ਆ, ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਵੀ ਰਹਿ ਜਾਂਦੀ ਹੈਗੀ ਆ। ਤਾਂ ਮੈਂ ਇਹੀ ਸਭ ਨੂੰ ਬੇਨਤੀ ਕਰੂੰਗਾ ਕਿ ਰਲ ਮਿਲ ਕੇ ਆਪਾਂ ਇਹ ਜਿਹੜਾ ਸੀਜ਼ਨ ਨੂੰ ਸੁਚੱਜੇ ਢੰਗ ਨਾਲ ਜਿਹੜਾ ਨੇਪਰੇ ਚਾੜਨਾ ਹੈਗਾ। ਬਾਕੀ ਮਾਰਕੀਟ ਕਮੇਟੀ ਤੁਹਾਡੀ ਸੇਵਾ ਲਈ ਹਰ ਸਮੇਂ ਹਾਜ਼ਰ ਆ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਸਮੱਸਿਆ ਹੈਗੀ ਆ, ਜਦੋਂ ਮਰਜ਼ੀ ਸਾਡੇ ਨਾਲ ਤਾਲਮੇਲ ਕਰੋ, ਉਹਦਾ ਮੌਕੇ ਤੇ ਹੱਲ ਕੀਤਾ ਜਾਊ। ਧੰਨਵਾਦ।
ਵੈਸੇ ਮਾਈਕ ਤੇ ਖੁੱਲਾ ਸੱਦਾ ਸੀ ਕਿਸਾਨ ਭਰਾਵਾਂ ਨੂੰ ਤੇ ਕਿਸਾਨ ਭਰਾਵਾਂ ਨੇ ਆਪਣੇ ਸਵਾਲ ਜਾਂ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਹੈ ਸਾਨੂੰ। ਤਾਂ ਕੋਈ ਵੀ ਕਿਸਾਨ ਭਰਾ, ਜੇ ਅਸੀਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮਾਰਕੀਟ ਕਮੇਟੀ ਤੇ ਅਨਾਜ ਮੰਡੀ ਦੇ ਵਿੱਚ ਆ, ਇੱਥੇ ਸਾਡੇ ਨਾਲ ਸਕੱਤਰ ਸਾਹਿਬ ਨੇ, ਸਾਰੇ ਸਾਡੇ ਨਾਲ ਸੀ। ਪਰ ਜੇਕਰ ਤੁਹਾਡਾ ਕੋਈ ਸਵਾਲ ਹੈ ਖਾਸ ਕਰਕੇ ਮੁਕਤਸਰ ਤੇ ਮੁਕਤਸਰ ਜ਼ਿਲ੍ਹੇ ਦੀਆਂ ਮੰਡੀਆਂ ਦੇ ਨਾਲ ਸੰਬੰਧਿਤ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਹ ਸਵਾਲ ਵੀ ਉਠਾ ਸਕਦੇ ਹੋ। ਸਾਡੀ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਅਹ ਬਾਈ ਅਹ ਜਿਹੜੇ ਆਪਣੇ ਸਕੱਤਰ ਸਾਹਿਬ ਹੈ, ਉਹ ਜੁੜਨਗੇ ਤੇ ਤੁਹਾਡੀ ਪ੍ਰਤੀਕਿਰਿਆ ਵੀ ਚੈੱਕ ਕਰਨਗੇ। ਤੁਸੀਂ ਆਪਣਾ ਸਵਾਲ ਕਰ ਸਕਦੇ ਹੋ। ਤੇ ਬਾਕੀ ਕਿਤੇ ਵੀ ਕੋਈ ਵੀ ਮੰਡੀ ਹੈ, ਕਿਸੇ ਵੀ ਜ਼ਿਲ੍ਹੇ ਦੀ ਮੰਡੀ ਹੈ, ਕੋਈ ਫੋਕਲ ਪੁਆਇੰਟ ਹੈ, ਕੋਈ ਪਿੰਡ ਲੈਵਲ ਦੀ ਮੰਡੀ ਹੈ, ਤਾਂ ਆਹ ਸਾਰੀਆਂ ਗੱਲਾਂ ਦਾ ਕਿਸਾਨ ਭਰਾਵੋ ਤੁਸੀਂ ਧਿਆਨ ਰੱਖ ਸਕਦੇ ਹੋ ਤੇ ਕੋਈ ਵੀ ਸ਼ਿਕਾਇਤ ਹੈ ਜਿਹੜੀ ਉਹ ਜ਼ਿਲ੍ਹਾ ਕਮੇਟੀ, ਜਿਹੜੀ ਜ਼ਿਲ੍ਹਾ ਮਾਰਕੀਟ ਕਮੇਟੀ ਹੈ, ਉਹਨੂੰ ਪਹੁੰਚਾ ਸਕਦੇ ਹੋ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਪਹੁੰਚਾਇਓ। ਤੁਸੀਂ ਸਾਡੀਆਂ ਵੀਡੀਓਜ਼ ਨੂੰ ਤੇ ਇਹ ਜਾਣਕਾਰੀ ਕਿਸਾਨਾਂ ਦੇ ਨਾਲ ਸੰਬੰਧਿਤ ਹਮੇਸ਼ਾ ਹੀ ਲੈਂਦੇ ਹੋ, ਹਮੇਸ਼ਾ ਹੀ ਦੇਖਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।